ਨਸ਼ਾ ਵੇਚਣ ਵਾਲਿਆਂ ਦੀਆਂ ਨਾਸਾਂ ਭੰਨੋ, ਕੁਟਾਪਾ ਚਾੜੋ ਤੇ ਉਸ ਤੋਂ ਬਾਅਦ ਮੇਰੇ ਕੋਲ ਆ ਜਾਓ, ਘਬਰਾਉਣ ਦੀ ਜ਼ਰੂਰਤ ਨਹੀਂ।
ਕੋਈ ਗੱਲ ਨਹੀਂ, ਧਮਕੀਆਂ ਧਮਕੀਆਂ ਦਾ ਬੋਝ ਨਹੀਂ ਪੜਿਆ, ਨਾਸਾਂ ਕੁੱਟੋ ਰੱਜ ਕੇ, ਕੋਈ ਇਤਰਾਜ਼ ਨਹੀਂ, ਮੈਂ ਆਪੇ ਸਾਂਭ ਲਾਂਗਾ, ਠੀਕ ਹੈ।
ਇਹ ਹਰ ਰੋਜ਼ ਦਾ ਡਰਾਮਾ ਹੈ, ਕਦੇ ਕਰਦੇ ਆ। ਦੋ ਤਿੰਨ ਵਾਰੀ ਉਹਦੇ ਤੇ ਕੇਸ ਵੀ ਰਜਿਸਟਰਡ ਹੋਇਆ, ਬਟ ਉਹ 15 ਦਿਨ ਬਾਅਦ ਜ਼ਮਾਨਤ ਹੋ ਜਾਂਦੀ, ਉਹ ਆ ਕੇ ਦੁਬਾਰਾ ਕਹਿੰਦਾ ਮੇਰਾ ਕੀ ਬੈਠਾ,
ਕਿ ਹੁਣ ਲੋਕ ਚੌਂਕਾਂ 'ਚ ਖੜ੍ਹ ਕੇ ਨਸ਼ਾ ਵਪਾਰੀਆਂ ਦੀਆਂ ਨਾਸਾਂ ਭੰਨਣਗੇ, ਕੁਟਾਪਾ ਚਾੜਨਗੇ?
ਅਸੀਂ ਨਸ਼ਾ ਨਹੀਂ ਵਿਕਣਾ। ਉਹ ਬੰਦਾ ਉਹਨਾਂ ਦੇ ਗਲ ਪੈ ਗਿਆ। ਗਲ ਪੈਣ ਦੇ ਬਾਵਜੂਦ ਫਿਰ ਤੁਸੀਂ ਦੱਸੋ, ਅਗਲੇ ਨੇ ਹਾਰ ਤਾਂ ਪਾਉਣੇ ਨਹੀਂ ਸੀ।
ਕੀ ਐਸਐਸਪੀ ਗੱਲ ਨਹੀਂ ਸੁਣਦਾ ਜਾਂ ਉੱਥੋਂ ਦੀ ਪੁਲਿਸ ਨਹੀਂ ਗੱਲ ਸੁਣਦੀ ਕਿ ਤੁਹਾਨੂੰ ਇੱਥੋਂ ਤੱਕ ਕਹਿਣਾ ਪੈ ਗਿਆ ਕਿ ਐਸਐਸਪੀ ਨਾਲ ਲੜਨਾ ਪਿਆ, ਮੈਂ ਉਹਨਾਂ ਵੀ ਲੜੂੰਗਾ?
ਇਹ ਕਹਿੰਦੇ ਆ ਵੀ ਇੱਕ ਕੋਈ ਤੁਹਾਡਾ ਸਬ ਇੰਸਪੈਕਟਰ, ਪਤਾ ਨਹੀਂ, ਛੱਡੋ, ਨਾਂ ਲੈਣਾ ਨਹੀਂ, ਜੇ ਉਹਦਾ ਫੋਨ ਆਵੇ ਤੁਸੀਂ ਦੱਸ ਦਿਆ ਜੇ। ਜੇ ਉਹਨੂੰ ਵੀ ਉਸੇ ਕੇਸ ਨਾ ਬੰਦ ਕਰਾਇਆ, ਭਾਵੇਂ ਲੜਨਾ ਨਾ ਪੈ ਜੇ ਐਸਐਸਪੀ ਸਾਹਿਬ ਨਾਲ, ਤਾਂ ਵੀ ਦੇ ਦਿੱਤਾ ਰੋਜ਼।
ਕੋਈ ਵੀ ਵਟਐਵਰ ਜਿਹੜਾ ਅਫਸਰ ਹੈ, ਜਿਹੜਾ ਉਹਦੇ ਨਾਲ ਇਨਵੋਲਵ ਹੈ ਜਾਂ ਉਹਦਾ ਤਾਲਮੇਲ ਉਹਦੇ ਨਾਲ ਹੈ, ਤਾਂ ਜੇ ਉਹਦੇ ਤੇ ਕਾਰਵਾਈ ਕਰਦੇ, ਉਹਦੇ ਤੇ ਵੀ ਹੋਣੀ ਚਾਹੀਦੀ ਜਿਹੜਾ ਉਹਦੀ ਮਦਦ ਕਰਦਾ। ਘੱਟੋ ਘੱਟ ਕੋਈ ਨਸ਼ਾ ਵੇਚਣ ਵਾਲਾ 100 ਵਾਰੀ ਸੋਚੇ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਇਹਨਾਂ ਨੇ ਬਖਸ਼ਣਾ ਨਹੀਂ।
ਪੁਲਿਸ ਚਾਹੇ ਤਾਂ ਨਸ਼ਾ ਖਤਮ ਕਰ ਦੇ, ਜੇ ਪੁਲਿਸ ਨਹੀਂ ਚਾਹੁੰਦੀ ਤਾਂ ਨਸ਼ਾ ਖਤਮ ਨਹੀਂ ਹੋ ਸਕਦਾ।
ਪੁਲਿਸ ਕੋਲ ਮਸ਼ੀਨ ਲਾ ਕੇ ਤਾਂ ਚੈੱਕ ਕਰ ਰਹੇ ਸੀ ਕਿਹੜਾ ਬੰਦਾ ਚਿੱਟਾ ਵੇਚਦਾ। ਆਬਵੀਅਸਲੀ ਦੱਸਾਂਗੇ ਤਾਂ ਅਸੀਂ ਨਾ ਵੀ ਸਾਡੇ ਮੁਹੱਲੇ 'ਚ ਆਹ ਪ੍ਰੋਬਲਮ ਹੈ।
ਹੁਣ ਪੁਲਿਸ ਦੇ ਵਿੱਚੋਂ ਕਾਲੀਆਂ ਭੇਡਾਂ ਜਿਹੜੀਆਂ ਨੇ ਉਹ ਕੱਢੀਆਂ ਜਾ ਚੁੱਕੀਆਂ, ਕਿੰਨੀਆਂ ਕੁ ਬਚ ਗਈਆਂ?
ਤੇ ਹੁਣ ਤਾਂ ਤੁਹਾਡੇ ਸਾਹਮਣੇ ਹੀ ਹੈ, ਕੋਈ ਵੱਡਾ ਅਫਸਰ ਨਹੀਂ ਬਖਸ਼ਿਆ ਜਾਂਦਾ, ਕੋਈ ਛੋਟਾ ਅਫਸਰ ਨਹੀਂ ਬਖਸ਼ਿਆ ਜਾਂਦਾ।
ਕਹਿੰਦੇ ਪੀਲਾ ਪੰਜਾ ਜਿਹੜਾ ਹੈ ਉਹ ਸਿਰਫ ਗਰੀਬਾਂ ਦੇ ਘਰ ਤੇ ਚੱਲਦਾ ਪਿਆ। ਤੁਹਾਡੇ ਹਲਕੇ ਦੇ ਵਿੱਚ ਕਿੰਨੇ ਨਸ਼ੇੜੀ ਸੀਗੇ, ਕਿੰਨੇ ਵੱਡੇ ਘਰ ਸੀ ਜਿਨ੍ਹਾਂ ਤੇ ਪੀਲਾ ਪੰਜਾ ਚੱਲਿਆ?
ਚਿੱਟੇ ਦੀ ਕਮਾਈ ਨਾਲ ਘਰ ਬਣਾਏ ਸੀ, ਇਹਨੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰਕੇ ਉਹਨਾਂ ਦੇ ਘਰ ਤੇ ਪੀਲੇ ਪੰਜੇ ਚੱਲੀ ਵੀ ਜਾਂਦੇ ਔਰ ਕਈਆਂ ਦੀ ਰਿਪੋਰਟਾਂ ਵੀ ਬਣੀ ਜਾਂਦੀਆਂ।
ਕਿ ਨਸ਼ਾ ਖਤਮ ਨਹੀਂ ਹੋ ਸਕਦਾ, ਇਹ ਬੜੀ ਪਰਸੈਪਸ਼ਨ ਬਣੀ ਹੋਈ ਹੈ।
ਦੇਖੋ, ਜੇ ਅਕਾਲੀ ਦਲ ਖਤਮ ਹੋ ਸਕਦਾ, ਨਸ਼ਾ ਵੀ ਖਤਮ ਹੋ ਸਕਦਾ।
ਕਿਉਂਕਿ ਵਿਰੋਧੀ ਧਿਰਾਂ ਕਹਿੰਦੀ ਹੈ ਕਿ ਖਾਨਾ ਪੂਰਤੀ ਹੋ ਰਹੀ, ਪਰਚੇ ਦਰਜ ਕਰਕੇ ਵੱਡੇ ਮਗਰਮੱਛ ਨਹੀਂ ਫੜੇ ਜਾ ਰਹੇ।
ਤੇ ਜੇ ਮਗਰਮੱਛ ਫੜਿਆ ਤੇ ਸਾਰੇ ਉਹਦੇ ਹੱਕ 'ਚ ਖੜ ਜਾਂਦੇ।
ਕਿ 3.25 ਸਾਲ ਬਾਅਦ ਸਰਕਾਰ ਨੂੰ ਯਾਦ ਆਇਆ ਕਿ ਪੰਜਾਬ 'ਚੋਂ ਨਸ਼ਾ ਖਤਮ ਕਰਨਾ।
ਉਹਨਾਂ ਨੂੰ 70 ਸਾਲ 78 ਸਾਲ ਯਾਦ ਨਹੀਂ ਹੈ, ਸਾਨੂੰ ਯਾਦ ਤਾਂ ਹੈ। ਇੱਕ ਦਿਨ 'ਚ ਕਿਵੇਂ ਖਤਮ ਹੋ ਸਕਦਾ? ਤੁਹਾਡਾ ਕੋਈ ਸਿਸਟਮ ਨਹੀਂ, ਤੁਹਾਨੂੰ ਪਤਾ ਨਹੀਂ ਹਾਲੇ ਕੀ ਹਾਲਾਤ ਹੋਣੇ ਹੈ, ਕਿੱਦਾਂ ਅਸੀਂ ਉਹਨੂੰ ਤਰੀਕੇ ਨਾਲ ਸਮਝਾ ਸਕਦੇ ਹਾਂ। ਕੱਲਾ ਨਸ਼ਾ ਫੜ ਕੇ ਬੰਦੇ ਅੰਦਰ ਦੇਣ ਨਾਲ ਤਾਂ ਹੱਲ ਨਹੀਂ ਦੂਰ।
ਨਸ਼ਾ ਵੇਚਣ ਵਾਲਿਆਂ ਦੀਆਂ ਨਾਸਾਂ ਭੰਨੋ, ਕੁਟਾਪਾ ਚਾੜੋ ਤੇ ਉਸ ਤੋਂ ਬਾਅਦ ਮੇਰੇ ਕੋਲ ਆ ਜਾਓ, ਘਬਰਾਉਣ ਦੀ ਜ਼ਰੂਰਤ ਨਹੀਂ। ਇਹ ਅਸੀਂ ਨਹੀਂ ਕਹਿ ਰਹੇ, ਇਹ ਜਲਾਲਾਬਾਦ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੋਲਡੀ ਕੰਬੋਜ ਕਹਿੰਦੇ ਨੇ। ਇੱਕ ਸਮਾਗਮ ਨੂੰ ਸੰਬੋਧਨ ਕਰ ਰਹੇ ਸੀ, ਉੱਥੇ ਉਹਨਾਂ ਨੇ ਆਪਣੇ ਹਲਕੇ ਦੇ ਲੋਕਾਂ ਨੂੰ ਗੱਲ ਕੀਤੀ ਕਿਉਂਕਿ ਲੋਕ ਕਾਫੀ ਪਰੇਸ਼ਾਨ ਸੀ ਨਸ਼ੇੜੀਆਂ ਤੋਂ। ਲੇਕਿਨ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਕੀ ਪੁਲਿਸ ਦੀ ਨਫਰੀ ਘਟ ਗਈ ਹੈ, ਕਿ ਲੋਕਾਂ ਨੂੰ ਹੁਣ ਆਪ ਚੌਂਕਾਂ 'ਚ ਖੜ੍ਹ ਕੇ ਕੁਟਾਪੇ ਚਾੜ੍ਹਨੇ ਪੈਣਗੇ? ਇਸੇ ਮੁੱਦੇ ਦੇ ਉੱਪਰ ਚਰਚਾ ਕਰਾਂਗੇ। The summer news ਦੇ ਪੋਡਕਾਸਟ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਮੈਂ ਹਾਂ ਤਪਿਨ ਮਲਹੋਤਰਾ। ਇਸ ਵਕਤ ਸਾਡੇ ਨਾਲ ਗੋਲਡੀ ਕੰਬੋਜ ਨੇ। ਕੰਬੋਜ ਸਾਹਿਬ, ਬਹੁਤ ਬਹੁਤ ਸਵਾਗਤ ਹੈ summer news ਦੀ। ਸਤਿ ਸ਼੍ਰੀ ਅਕਾਲ।
Thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਕੰਬੋਜ ਸਾਹਿਬ, ਕੀ ਨਫਰੀ ਘਟ ਗਈ? ਕਿਉਂ ਇਸ ਤਰ੍ਹਾਂ ਦਾ ਫਰਮਾਨ ਤੁਹਾਨੂੰ ਜਾਰੀ ਕਰਨਾ ਪਿਆ ਕਿ ਹੁਣ ਲੋਕ ਚੌਂਕਾਂ 'ਚ ਖੜ੍ਹ ਕੇ ਨਸ਼ਾ ਵਪਾਰੀਆਂ ਦੀਆਂ ਨਾਸਾਂ ਭੰਨਣਗੇ, ਕੁਟਾਪਾ ਚਾੜਨਗੇ?
ਨਹੀਂ, ਦੇਖੋ, ਜਦੋਂ ਕੋਈ ਹਰ ਜਗ੍ਹਾ ਤੁਸੀਂ ਸੋਚੋ ਵੀ ਔਨ the spot police ਵੀ ਨਹੀਂ ਪਹੁੰਚ ਸਕਦੀ।
ਹੂੰ
ਹੋਇਆ ਕੁਛ ਨਹੀਂ ਸੀ, ਇੱਕ ਇੰਸੀਡੈਂਸ ਹੋਇਆ ਵਾਰਡ ਨੰਬਰ 1 ਜਲਾਲਾਬਾਦ 'ਚ, ਕੋਈ ਬੰਦਾ ਨਸ਼ਾ ਵੇਚਦਾ, ਉਹਦੇ 'ਤੇ ਪਹਿਲਾਂ ਹੀ ਪਰਚੇ ਸੀ।
ਹੂੰ
ਤਾਂ ਵਾਰਡ ਨੇ ਕਮੇਟੀ ਬਣਾ ਲਈ ਵੀ ਅਸੀਂ ਆਵਦੇ ਵਾਰਡ 'ਚ ਨਸ਼ਾ ਨਹੀਂ ਵਿਕਣ ਦੇਣਾ। ਜਿੱਦਾਂ ਪਿੰਡਾਂ 'ਚ ਬਣੀ ਹੈ, ਪਿੰਡਾਂ 'ਚ ਐਡਵਰਟਾਈਜ਼ਮੈਂਟ ਹੋਈਆਂ, ਲੋਕਾਂ ਨੇ ਸਪੀਕਰਾਂ 'ਚ ਅਨਾਉਂਸਮੈਂਟ ਕਰੀ ਵੀ ਸਾਡੇ ਪਿੰਡੋਂ ਚਿੱਟੇ ਵਾਲੇ ਬਾਹਰ ਹੋ ਜਾਓ, ਨਹੀਂ ਅਸੀਂ ਚਿੱਟਾ ਨਹੀਂ ਵਿਕਣ ਦੇਣਾ। ਤਾਂ ਉਹ ਕਹਿੰਦੇ ਚਲੋ ਯਾਰ, ਗੁੱਡ ਫੇਥ ਦੇ ਨਾਂ 'ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਇੱਕ ਵਾਰੀ ਰੋਕ ਦਈਏ। ਉਹਨਾਂ ਨੂੰ ਕਹਿਣਗੇ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਜਵਾਕ ਨਾ ਮਾਰੋ, ਵੀ ਸਾਡੇ ਮੁਹੱਲੇ ਦਾ ਕਰੋ ਧਿਆਨ, ਤੁਸੀਂ ਹੋਰ ਕਿਤੇ ਚਲੇ ਜਾਓ, ਸਾਡੀ ਜਾਨ ਛੱਡੋ, ਅਸੀਂ ਨਸ਼ਾ ਨਹੀਂ ਵਿਕਣ ਦੇਣਾ। ਉਹ ਬੰਦਾ ਉਹਨਾਂ ਦੇ ਗਲ ਪੈ ਗਿਆ। ਗਲ ਪੈਣ ਦੇ ਬਾਵਜੂਦ ਫਿਰ ਤੁਸੀਂ ਦੱਸੋ, ਅਗਲੇ ਨੇ ਹਾਰ ਤਾਂ ਪਾਉਣੀ ਨਹੀਂ ਸੀ ਇਹੋ ਜਿਹੀ ਪੋਜੀਸ਼ਨ 'ਤੇ।
ਹੂੰ
ਉਦੋਂ ਅੱਧੇ ਘੰਟੇ ਬਾਅਦ ਸਾਡਾ ਪ੍ਰੋਗਰਾਮ ਸੀ ਉੱਥੇ, ਹਾਂ, ਯੁੱਧ ਨਸ਼ਾ ਵਿਰੁੱਧ ਵਾਲਾ ਚੱਲੀ ਜਾਂਦਾ।
ਹੂੰ
ਤਾਂ ਉਹ ਲੇਡੀਜ਼ ਵਿਚਾਰੀਆਂ ਬੜੀਆਂ ਤੰਗ ਸੀ। ਉਹ ਕਹਿੰਦੀਆਂ ਵੀਰੇ ਆਹੀ ਗੱਲ ਹੈ ਵੀ ਹਰ ਰੋਜ਼ ਦਾ ਡਰਾਮਾ ਹੈ, ਕਦੇ ਕਰਦੇ। ਦੋ ਤਿੰਨ ਵਾਰੀ ਸੀ ਉਹਦੇ 'ਤੇ ਕੇਸ ਵੀ ਰਜਿਸਟਰਡ ਹੋਇਆ, ਬਟ ਉਹ 15 ਦਿਨ ਬਾਅਦ ਜ਼ਮਾਨਤ ਹੋ ਜਾਂਦੀ, ਉਹ ਆ ਕੇ ਦੁਬਾਰਾ ਕਹਿੰਦਾ ਮੇਰਾ ਕੀ ਪੱਟ ਲਿਆ।
ਹੂੰ ਹੂੰ
ਇਹ ਇੰਸੀਡੈਂਸ ਇਸ ਕਰਕੇ ਹੋਇਆ। ਫਿਰ ਬੰਦਾ ਕੀ ਕਰੂਗਾ? ਅਖੀਰੀ ਆਵਦੇ ਬੰਦਿਆਂ ਦੇ ਨਾਲ ਵੀ ਨਾ ਖੜਾਂਗੇ ਤਾਂ ਫਿਰ ਤਾਂ ਉਹਨਾਂ ਨੂੰ ਮਹੱਲੇ 'ਚ ਉਹਨਾਂ ਨੂੰ ਭਜਾ ਦਿੰਦੇ, ਫਿਰ ਉਹ ਨਾਲ ਕੀ ਸੀ।
ਹੂੰ ਏਡੀ ਵੱਡੀ ਮੁਹਿੰਮ ਚੱਲਦੀ ਪਈ ਹੈ ਯੁੱਧ ਨਸ਼ਿਆਂ ਵਿਰੁੱਧ, ਉਦੋਂ ਇੱਕ ਬੀਬੀ ਵੀ ਉੱਠ ਕੇ ਤੁਹਾਨੂੰ ਕਹਿ ਰਹੀ, ਮੈਂ ਵੀਡੀਓ ਸੁਣ ਰਿਹਾ ਸੀਗਾ ਤੁਹਾਡੀ, ਉਹਦੇ ਵਿੱਚ ਕਹਿ ਰਹੀ ਹੈ ਕਿ ਇੱਕ SI ਅਧਿਕਾਰੀ ਹੈ, ਉਹ ਜਿਹੜਾ ਹੈਗਾ ਉਹ ਫੋਨ ਕਰਕੇ ਆਪਣਾ ਪ੍ਰਭਾਵ ਪਾ ਰਿਹਾ ਹੈ ਕਿ ਨਸ਼ਾ ਵੇਚਣ ਦੇ ਖਿਲਾਫ ਜਦੋਂ ਪਿੰਡ ਹੋ ਰਿਹਾ, ਤੇ ਉਹਦੇ ਉੱਤੇ ਤੁਸੀਂ ਕਿਹਾ ਉਹਨੂੰ ਵੀ ਨਹੀਂ ਛੱਡਾਂਗੇ, ਕਾਰਵਾਈ ਕਰਾਂਗੇ।
ਨਹੀਂ, ਉਹ ਅਸੀਂ SSP ਸਾਹਿਬ ਨੂੰ ਵੀ ਕਿਹਾ ਵੀ ਜਿਹੜਾ ਵੀ ਕੋਈ ਇਹੋ ਜਿਹਾ ਕੋਈ ASC ਹੈ, ਚਾਹੇ ਕਾਂਸਟੇਬਲ ਹੈ, ਚਾਹੇ ਕੋਈ ਸਬ ਇੰਸਪੈਕਟਰ, ਕੋਈ ਵੀ ਵਟਐਵਰ ਜਿਹੜਾ ਆਫੀਸਰਸ ਹੈ, ਜਿਹੜਾ ਉਹਦੇ ਨਾਲ ਇਨਵੋਲਵ ਹੈ ਜਾਂ ਉਹਦਾ ਤਾਲਮੇਲ ਉਹਦੇ ਨਾਲ ਹੈ, ਤਾਂ ਜੇ ਉਹਦੇ 'ਤੇ ਕਾਰਵਾਈ ਕਰਦੇ, ਉਹਦੇ 'ਤੇ ਵੀ ਹੋਣੀ ਚਾਹੀਦੀ ਜਿਹੜਾ ਉਹਦੀ ਮਦਦ ਕਰਦਾ।
ਹੂੰ ਹੂੰ
ਇਹ ਤਾਂ ਸਰਕਾਰ ਦਾ ਪਹਿਲੇ ਦਿਨ ਹੀ ਵੀ ਨਾ ਤਾਂ ਇਹ ਕਰਪਸ਼ਨ ਬਰਦਾਸ਼ਤ ਹੋਣੀ ਔਰ ਨਾ ਹੀ ਨਸ਼ੇ ਵਾਲੇ ਕੰਮ 'ਚ ਕੋਈ ਬਰਦਾਸ਼ਤ।
ਤੁਸੀਂ ਕਿਹਾ ਕਿ SSP ਨਾਲ ਲੜਨਾ ਪਿਆ ਤਾਂ ਮੈਂ SSP ਨਾਲ ਵੀ ਲੜੂੰਗਾ। ਚਲੋ ਵਿਧਾਇਕ ਦਾ ਕੰਮ ਵੀ ਹੈਗਾ ਆਪਣੀ ਜਨਤਾ ਪਿੱਛੇ ਆਪਣੇ SSP ਨਾਲ ਲੜਨਾ। ਕੀ SSP ਗੱਲ ਨਹੀਂ ਸੁਣਦਾ ਜਾਂ ਉੱਥੋਂ ਦੀ ਪੁਲਿਸ ਨਹੀਂ ਗੱਲ ਸੁਣਦੀ ਕਿ ਤੁਹਾਨੂੰ ਇੱਥੋਂ ਤੱਕ ਕਹਿਣਾ ਪੈ ਗਿਆ ਕਿ SSP ਨਾਲ ਲੜਨਾ ਪਿਆ, ਮੈਂ ਉਹਨਾਂ ਵੀ ਲੜੂੰਗਾ?
ਨਹੀਂ, ਬਿਲਕੁਲ, ਸਾਡੇ ਜਿਹੜੇ ਮਾਨਯੋਗ ਸਾਡੇ SSP ਨੇ ਸਰਦਾਰ ਗੁਰਮੀਤ ਸਿੰਘ, ਉਹ ਅੱਜ ਚੰਗੇ ਇਨਸਾਨ ਨੇ। ਉਹਨਾਂ ਨੇ ਨਸ਼ੇ ਨੂੰ ਐਡੀ ਨਕੇਲ ਪਾਈ ਰੀਸੈਂਟਲੀ ਜਦੋਂ ਹੁਣ ਲੱਗੇ ਆ, ਉਹਨਾਂ ਨੂੰ 2-3 ਮਹੀਨੇ ਹੋਏ ਲੱਗੇ ਉਹਨਾਂ ਦੇ, ਬਟ ਮੈਨੂੰ ਨਹੀਂ ਲੱਗਦਾ ਆਫਿਸ ਘੱਟ ਟਾਈਮ ਦਿੰਦੇ ਔਰ ਨਸ਼ੇ 'ਤੇ ਜ਼ਿਆਦਾ ਜ਼ੋਰ ਦੇ ਕੇ ਉਹਨਾਂ ਨੇ।
ਹੂੰ
ਸਾਡੇ ਪਿੰਡ ਟਿਵਾਣਾ ਬਹੁਤ ਇਸ਼ੂ ਸੀ, ਬੱਲੂਆਣਾ ਬਹੁਤ ਇਸ਼ੂ ਸੀ।
ਹੂੰ
ਮੈਨੂੰ ਕਹਿਣ ਲੱਗਾ ਕੋਈ ਸ਼ਰਮ ਨਹੀਂ, ਜੋ ਹਾਲਾਤ ਸੀ ਉਹ ਸੀਗੇ ਬਈ, ਬਟ ਜਦੋਂ ਦੇ SSP ਸਾਹਿਬ ਨੇ ਚਾਰਜ ਸੰਭਾਲਿਆ, ਸਾਰੀ ਪੁਲਿਸ ਡੇਲੀ ਚੈਕਿੰਗ ਹੈ ਔਰ ਬਹੁਤ ਸਹੀ ਤਰੀਕੇ ਨਾਲ ਉਹਨਾਂ ਨੇ ਨਸ਼ੇ ਨੂੰ ਕੰਟਰੋਲ ਕਰਿਆ।
ਹੂੰ ਹੂੰ ਹੂੰ
ਸੋ ਇਹੀ ਬੇਨਤੀ ਹੈ, ਅਸੀਂ ਤਾਂ ਘਰ ਘਰ, ਪਿੰਡਾਂ ਪਿੰਡਾਂ 'ਚ ਜਾ ਕੇ ਡੇਲੀ ਅਨਾਉਂਸਮੈਂਟ ਪੰਜ ਪੰਜ ਪਿੰਡ ਡੇਲੀ ਕਰਦੇ ਹਾਂ ਯੁੱਧ ਨਸ਼ਿਆਂ ਦੇ ਵਿਰੁੱਧ।
ਹੂੰ
ਵੀ ਅਸੀਂ ਸਾਰੇ ਇਕੱਠੇ ਹੋ ਕੇ, ਕਈ ਵਾਰੀ ਇਹ ਹੁੰਦਾ ਹੈ ਵੀ ਫੈਮਲੀਆਂ ਡਰਦੀਆਂ, ਬੋਲਦੀਆਂ ਨਹੀਂ ਵੀ ਸਾਡਾ ਮੁੰਡਾ ਚਿੱਟੇ ਤੇ ਲੱਗਿਆ।
ਹੂੰ
ਸੋ ਅਸੀਂ ਤਾਂ ਇਹ ਰਿਕੁਐਸਟ ਕਰਦੇ ਹਾਂ, ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਪਰਿਵਾਰ ਦੇ ਮੈਂਬਰ ਹਾਂ। ਬੀਇੰਗ ਇਹ ਸਰਕਾਰ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਫਾਜ਼ਿਲਕਾ ਹਸਪੀਟਲ ਨੂੰ ਸੈਂਟਰ ਬਣਾਇਆ, ਉੱਥੇ ਅਸੀਂ ਉਹਨਾਂ ਨੂੰ ਪੁਲਿਸ ਡਿਪਾਰਟਮੈਂਟ ਸਾਡਾ ਬੱਚੇ ਨੂੰ ਲੈ ਕੇ ਜਾਂਦੇ ਆ, ਚਾਹੇ 2 ਦਿਨ ਲੱਗਣ, ਚਾਹੇ 5 ਦਿਨ ਲੱਗਣ, ਪ੍ਰੋਪਰ ਉਹਨਾਂ ਦਾ ਟਰੀਟਮੈਂਟ ਕਰਦੇ ਆ।
ਹੂੰ ਹੂੰ
ਜਦੋਂ ਅਗਲਾ ਕਹਿੰਦਾ ਨਹੀਂ ਮੈਂ ਠੀਕ ਹੈ, ਮੈਂ ਹੁਣ ਕੰਟਰੋਲ 'ਚ ਹੈ ਮੇਰੇ, ਉਹਨੂੰ ਤੋੜ ਨਹੀਂ ਲੱਗਦੀ, ਫਿਰ ਉਹਨੂੰ ਘਰੇ ਬੰਦੇ ਨੂੰ ਛੱਡ ਕੇ ਵੀ ਆ ਜਾਂਦੇ ਆ। ਇਹ ਸਰਕਾਰ ਦਾ ਇਨੀਸ਼ੀਏਟਿਵ ਹੈ, ਪਹਿਲਾਂ ਹੁੰਦਾ ਨਹੀਂ ਸੀ।
ਹੂੰ ਹੂੰ
ਸੋ ਇਹੀ ਕੋਸ਼ਿਸ਼ ਹੈ, ਆਪਦੇ ਬੱਚਿਆਂ ਦੀ ਜ਼ਿੰਦਗੀ ਬਚਾਉਣ ਵਾਸਤੇ ਜੋ ਵੀ ਕਰਨਾ ਪਿਆ ਜ਼ਰੂਰ ਕਰਾਂਗੇ।
ਕੰਬੋਜ ਸਾਹਿਬ, ਲੋਕਾਂ ਨੂੰ ਅੱਗੇ ਆਉਣ ਦੀ ਬਹੁਤ ਜ਼ਰੂਰਤ ਹੈਗੀ ਹੈ, ਸਰਕਾਰ ਨਾਲ, ਪੁਲਿਸ ਨਾਲ ਮੋਢੇ ਨਾਲ ਮੋਢਾ ਲਾਉਣ ਦੀ ਜ਼ਰੂਰਤ ਹੈ, ਕਿਉਂਕਿ ਇਹ ਕੋਹੜ ਹੈ ਜਿਹੜਾ ਇਹ ਘਰ ਘਰ ਤੱਕ ਪਹੁੰਚ ਚੁੱਕਾ ਹੈ ਕਿ ਨਸ਼ਿਆਂ ਦੇ ਵਪਾਰੀਆਂ ਤੋਂ ਇਲਾਵਾ ਇਹ ਕਿਹਾ ਜਾ ਸਕਦਾ ਕਈ ਪਿੰਡਾਂ ਦੇ ਵਿੱਚ ਤਾਂ ਘਰ ਘਰ ਦੇ ਵਿੱਚ ਬੱਚੇ ਜਿਹੜੇ ਨੇ ਇਹ ਗ੍ਰਾਮ ਲੈ ਆਏ ਜਾਂ 2 ਗ੍ਰਾਮ ਲੈ ਆਏ, ਉਹ ਖੁਦ ਕੰਜ਼ਿਊਮ ਕਰਦੇ ਨੇ। ਤਾਂ ਤੁਹਾਨੂੰ ਲੱਗਦਾ ਕਿ ਜਦੋਂ ਲੋਕ ਇੱਦਾਂ ਦੇ ਨਸ਼ੇੜੀਆਂ ਦੇ ਨਾਲ ਲੜਨਗੇ, ਉਹਨਾਂ ਦਾ ਆਪਸੀ ਵੈਰ ਪਊਗਾ? ਕਿਉਂਕਿ ਪਹਿਲੇ ਵੀ ਕਈ ਕਮੇਟੀਆਂ ਬਣ ਚੁੱਕੀਆਂ ਨੇ, ਫਿਰ ਇਹਨਾਂ ਦੇ ਉੱਪਰੋਂ ਜਿਹੜੇ ਹਮਲੇ ਕੀਤੇ ਗਏ ਲੋਕਾਂ ਦੇ ਉੱਪਰ, ਫਿਰ ਲੋਕ ਪਿੱਛੇ ਹਟ ਗਏ।
ਨਹੀਂ, ਬਿਲਕੁਲ, ਇਹਦੇ 'ਚ ਮੈਂ ਤਾਂ ਆਪ ਉਸ ਦਿਨ ਬਹੁਤ ਹੈਰਾਨ ਸੀ।
ਹੂੰ
ਇੱਕ ਬੇਟੀ ਕਹਿੰਦੀ ਮੈਂ ਚਿੱਟਾ ਲਾਉਣੀ ਹੈ। ਜਦੋਂ ਯਾਰ ਇਹੋ ਜਿਹੇ ਹਾਲਾਤ ਪੈਦਾ ਹੋ ਜਾਣ, ਤੁਸੀਂ ਕੀ ਸੋਚਦੇ ਹੋ?
ਬਿਲਕੁਲ।
ਤਾਂ ਧੰਨਵਾਦ ਆ ਸਰਕਾਰ ਦਾ ਜਿਨ੍ਹਾਂ ਨੇ ਨਸ਼ੇ ਨੂੰ ਨੱਥ ਪਾਉਣ ਵਾਸਤੇ 1 ਮਾਰਚ ਨੂੰ ਇਹ ਮੁਹਿੰਮ ਸਟਾਰਟ ਕਰੀ ਔਰ ਪੂਰਾ ਬਲਕ 'ਚ ਪੂਰੀ ਸਟਾਰਟਿੰਗ ਕਰੀ, ਸਾਰੀ ਪੁਲਿਸ ਡਿਪਾਰਟਮੈਂਟ ਨੂੰ ਇੱਕੋ ਕੰਮ ਤੇ ਲਾਤਾ ਵੀ ਨਸ਼ਾ ਖਤਮ ਕਰਨਾ ਹੈ।
ਹੂੰ ਹੂੰ
ਤੁਸੀਂ ਵੇਖੋ ਜੜ੍ਹਾਂ ਤੱਕ ਇੰਨਾ ਤੱਕ ਪਹੁੰਚ ਚੁੱਕਿਆ, ਪੁਰਾਣੀਆਂ ਸਰਕਾਰਾਂ ਦੀ ਦੇਣ ਸੀ ਸਾਨੂੰ ਦਿੱਤੀ ਵੀ ਇੰਨੀਆਂ ਇਹਨਾਂ ਦੀ ਜੜ੍ਹਾਂ ਮਜ਼ਬੂਤ ਹੋ ਚੁੱਕੀਆਂ ਵੀ ਸਾਨੂੰ ਵੀ 5-6 ਮਹੀਨੇ ਲੱਗ ਗਏ।
ਹੂੰ
ਔਰ ਮੈਂ ਧੰਨਵਾਦੀ ਹਾਂ ਮੁੱਖ ਮੰਤਰੀ ਪੰਜਾਬ ਦਾ ਔਰ ਆਪਦੀ ਸਰਕਾਰ ਦਾ, ਜਿਨ੍ਹਾਂ ਨੇ ਇਮਾਨਦਾਰੀ ਨਾਲ, ਚਾਹੇ DGP ਸਾਹਿਬ ਹੋਣ, ਚਾਹੇ ਸਾਡੇ SSP ਸਾਹਿਬ, DIG ਸਾਹਿਬ ਹੋਣ, ਜਿਨ੍ਹਾਂ ਨੇ ਹਰ ਬੰਦੇ ਨੇ ਆਪਦੀ ਇਮਾਨਦਾਰੀ ਨਾਲ ਕੰਮ ਕਰਿਆ ਔਰ ਅੱਗੇ ਵੀ ਪੂਰੇ ਜ਼ੋਰ ਨਾਲ ਕਰ ਰਹੇ।
ਹੂੰ ਹੂੰ
ਹੁਣ ਦੁਬਾਰਾ ਫਿਰ ਰਿਸਰਚ ਪ੍ਰੋਗਰਾਮ ਸਟਾਰਟ ਹੋਣ ਵਾਲੇ ਆ ਔਰ ਕੋਸ਼ਿਸ਼ ਹੈ ਵੀ ਜਲਦੀ ਨਸ਼ਾ ਪੰਜਾਬ 'ਚੋਂ ਖਤਮ ਹੋਊਗਾ। ਇਹਦੇ ਨਾਲ ਸਾਡੀ ਪੰਜਾਬ ਦੀ ਜਵਾਨੀ ਵੀ ਬਚੇਗੀ ਔਰ ਸਾਡੀ ਜ਼ਿੰਦਗੀ ਵੀ ਚੰਗੀ ਤਰੀਕੇ ਨਾਲ ਬਿਤਾ ਸਕਦੇ।
ਇਹ ਬਿਲਕੁਲ ਕਿਹਾ ਜਾਂਦਾ ਕਿ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ। ਇੱਥੇ ਪਹਿਲਾਂ ਕਿੰਨਾ ਨਸ਼ਾ ਸੀਗਾ ਔਰ ਅੱਜ ਦੇ ਹਾਲਾਤ ਕੀ ਨੇ ਜਲਾਲਾਬਾਦ ਦੇ ਵਿੱਚ ਖਾਸ ਕਰ?
ਵੇਖੋ, ਉਹਨਾਂ ਵੇਲੇ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ, ਕੋਈ ਡਰ ਨਹੀਂ ਹੁੰਦਾ ਸੀ, ਕੋਈ ਪੁੱਛਦਾ ਨਹੀਂ ਸੀ।
ਹੂੰ
ਜੇ ਕੋਈ ਗਲਤ ਕੰਮ ਕਰਦਾ ਸੀ ਤਾਂ ਰੋਕ ਦਿੱਤਾ ਜਾਂਦਾ ਸੀ, ਕੋਈ ਕਾਰਵਾਈ ਨਹੀਂ ਹੁੰਦੀ ਸੀ। ਬਟ ਹੁਣ ਕਾਨੂੰਨ ਸਾਰਿਆਂ ਲਈ ਬਰਾਬਰ ਹੈ ਔਰ ਸਭ ਨੂੰ ਇਕੱਠੇ ਹੋ ਕੇ ਸਾਨੂੰ ਸਮਝਣਾ ਪਊਗਾ ਵੀ ਘੱਟੋ ਘੱਟ ਕੋਈ ਨਸ਼ਾ ਵੇਚਣ ਵਾਲਾ 100 ਵਾਰੀ ਸੋਚੇ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਇਹਨਾਂ ਨੇ ਬਖਸ਼ਣਾ ਨਹੀਂਗਾ।
ਹੂੰ ਤੇ ਤੁਹਾਨੂੰ ਲੱਗਦਾ ਕਿ ਹੁਣ ਵਿਰੋਧੀ ਵੀ ਸਵਾਲ ਚੱਕਦੇ ਪਏ ਨੇ ਕਿ 3.25 ਸਾਲ ਬਾਅਦ ਸਰਕਾਰ ਨੂੰ ਯਾਦ ਆਇਆ ਕਿ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਹੈ?
ਉਹਨਾਂ ਨੂੰ 70 ਸਾਲ 78 ਸਾਲ ਯਾਦ ਨਹੀਂ ਆਇਆ, ਸਾਨੂੰ ਯਾਦ ਤਾਂ ਹੈ।
ਉਹਨਾਂ ਨੇ 70 ਸਾਲ ਨਸ਼ਾ ਲੋਕਾਂ ਨੂੰ ਦਿੱਤਾ ਹੀ ਹੈ। ਹੁਣ ਯਕਦਮ ਬਣਦੇ ਨਾਲ 2022 ਚ ਸਟਾਰਟ ਕਰ ਦਿੰਦੇ, ਤੁਸੀਂ ਦੱਸੋ ਇੱਕ ਦਿਨ 'ਚ ਕਿਵੇਂ ਖਤਮ ਹੋ ਸਕਦਾ? ਤੁਹਾਡਾ ਕੋਈ ਸਿਸਟਮ ਨਹੀਂ, ਤੁਹਾਨੂੰ ਪਤਾ ਨਹੀਂ ਹਾਲੇ ਕੀ ਹਾਲਾਤ ਹੋਣੇ ਹੈ, ਕੀ ਉਹਦਾ ਸਾਈਡ ਇਫੈਕਟ ਕੀ ਹੋਣਾ ਹੈ, ਕਿਵੇਂ ਅਸੀਂ ਉਹਨੂੰ ਮੈਨੇਜ ਕਰ ਸਕਦੇ ਹਾਂ, ਕਿੱਦਾਂ ਅਸੀਂ ਉਹਨੂੰ ਤਰੀਕੇ ਨਾਲ ਸਮਝਾ ਸਕਦੇ ਹਾਂ। ਕੱਲਾ ਨਸ਼ਾ ਫੜ ਕੇ ਬੰਦੇ ਅੰਦਰ ਦੇਣ ਨਾਲ ਤਾਂ ਹੱਲ ਨਹੀਂ ਦੂਰ ਹੋ ਸਕਦਾ। ਜਦ ਤੱਕ ਅਸੀਂ ਉਹਦੇ ਬੱਚਿਆਂ ਨੂੰ ਸੇਫਲੀ ਸਮਝਾ ਨਹੀਂ ਸਕਦੇ, ਉਹਨਾਂ ਦੀ ਟ੍ਰੇਨਿੰਗ ਨਹੀਂ ਕਰ ਸਕਦੇ, ਉਹਨਾਂ ਨੂੰ ਇਲਾਜ ਨਹੀਂ ਦੇ ਸਕਦੇ, ਤਦ ਤੱਕ ਨਸ਼ਾ ਕਿਵੇਂ ਖਤਮ ਹੋ ਸਕਦਾ? ਕਹਿਣਾ ਬਹੁਤ ਸੌਖਾ ਹੈ। ਇਹਨਾਂ ਨੇ ਤਾਂ ਲੋਕਾਂ ਦੇ ਜਵਾਕ ਮਾਰਤੇ ਪੁਰਾਣੀਆਂ ਸਰਕਾਰਾਂ ਨੇ, ਕੀ ਕੁਛ ਇਹਨਾਂ ਦੇ ਹਾਲਾਤਾਂ 'ਚ ਨਹੀਂ ਹੋਇਆ। ਪਰ ਇਸ ਸਰਕਾਰ ਦਾ ਇਹ ਤਾਂ ਇਨੀਸ਼ੀਏਟਿਵ ਹੈ, ਸਰਕਾਰ ਨੇ ਹਰ ਮੁੱਦੇ ਤੇ ਸੰਜੀਦਗੀ ਨਾਲ ਉਹ ਮੁੱਦਾ ਵੀ ਚੱਕਿਆ, ਉਹਦਾ ਹੱਲ ਵੀ ਕਰਿਆ। ਚਾਹੇ ਕੋਈ ਮੁੱਦਾ ਲੈ ਲਓ ਪੰਜਾਬ ਦਾ, ਸਭ ਤੋਂ ਵੱਡਾ ਹੱਲ ਸੀ ਬੱਚਿਆਂ ਲਈ ਖੇਡ ਸਟੇਡੀਅਮ ਤੇ ਇਹਨਾਂ ਤੋਂ ਬਣੀ ਨਹੀਂ, ਹੋਰ ਕੀ ਦੇਣਗੇ? ਹੁਣ ਸਰਕਾਰ ਨੇ ਹਰ ਹਲਕੇ ਨੂੰ 30 30 40 40 ਸਟੇਡੀਅਮ, ਜਿੰਨੀ ਜਿੰਨੀ ਜਿਸ ਦੀ ਰਿਕੁਆਇਰਮੈਂਟ ਸੀ, ਮੇਰੇ ਹਲਕੇ 'ਚ 40 ਸਟੇਡੀਅਮ ਆਏ ਆ, ਬਣਨ ਤੇ 4-5 ਮਹੀਨੇ ਲੱਗ ਜਾਣਗੇ। ਬੱਚਾ ਜਦੋਂ ਖੇਡਾਂ ਵਾਲੇ ਪਾਸੇ ਜਾਊਗਾ, ਆਟੋਮੈਟਿਕ ਉਹਦਾ ਧਿਆਨ ਚਿੱਟੇ ਵਾਲੇ ਪਾਸੇ ਨਾ ਜਾਊਗਾ। ਐਕਚੁਅਲੀ ਹੁੰਦਾ ਤਾਂ ਟੀਮ ਵਰਕ ਹੈ। ਤੁਹਾਡਾ ਫਰੈਂਡ ਸਰਕਲ 'ਚ ਕੋਈ ਇੱਕ ਇਹੋ ਜਿਹਾ ਆ ਗਿਆ, ਉਹ ਨਾਲ ਦੂਜੇ ਨੂੰ ਲਾ ਦਿੰਦਾ, ਉਹ ਦੂਜੇ ਤੀਜੇ ਨੂੰ ਲਾ ਦਿੰਦਾ, ਕਿਉਂਕਿ ਪੈਸੇ ਹੁੰਦੇ ਨਹੀਂ, ਉਹ ਦੂਜੇ ਨੂੰ ਕਹਿੰਦੇ ਨਹੀਂ ਯਾਰ ਇੱਕ ਵਾਰੀ ਲਾ ਲੈ, ਇੱਦਾਂ ਹੀ ਚੇਨ ਬਣ ਜਾਂਦੀ ਹੈ। ਪਰ ਜੇ ਹੁਣ ਅਸੀਂ ਖੇਡਾਂ ਵਾਲੇ ਪਾਸੇ ਪੁਰਾਣਾ ਰੰਗਲਾ ਪੰਜਾਬ ਦਾ ਲੈ ਕੇ ਜਾਵਾਂਗੇ ਤਾਂ ਇੱਕ ਬੱਚਾ ਖੇਡਾਂ ਵਾਲੇ ਪਾਸੇ ਜਾਊਗਾ, ਉਹ ਕਹਿਣਗੇ ਨਹੀਂ ਸਟੇਡੀਅਮ ਚੱਲਦੇ ਹਾਂ, ਚਲੋ ਉੱਥੇ ਖੇਡ ਕੇ ਆਉਂਦੇ ਹਾਂ। ਉਹੀ ਕਬੱਡੀ, ਉਹੀ ਰੇਸਾਂ, ਉਹੀ ਸਭ ਕੁਝ। ਸਾਡਾ ਵਾਲੀਬਾਲ ਗਰਾਊਂਡ ਤਿਆਰ ਹੋਣ ਲੱਗ ਗਏ। ਤਾਂ ਇਹ ਜਲਾਲਾਬਾਦ 'ਚ ਇੱਕ ਸਟੇਡੀਅਮ ਵੱਡਾ ਦਿੱਤਾ ਸੀ, ਪਿੰਡਾਂ 'ਚ ਕੋਈ ਹਾਲਾਤ ਨਹੀਂ ਸੀ।
ਜਲਾਲਾਬਾਦ ਦੇ ਵਿੱਚ ਪਹਿਲੇ ਨਹੀਂ ਸੀਗਾ ਕੋਈ ਸਟੇਡੀਅਮ? ਕੋਈ
40 ਸਟੇਡੀਅਮ ਹੁਣ ਆਏ ਆ, 15 ਅਸੀਂ ਪਹਿਲਾਂ ਬਣਾਏ ਆ, ਹਾਲੇ ਵੀ ਸਾਡਾ 200 ਪਿੰਡ ਹੈ। ਹੌਲੀ ਹੌਲੀ ਪਿੰਡਾਂ 'ਚ ਸਟੇਡੀਅਮ ਬਣਨ ਲੱਗੇ ਆ। ਸੋ ਅਸੀਂ ਤਾਂ ਇਹੀ ਕੋਸ਼ਿਸ਼ ਕਰ ਰਹੇ ਹਾਂ, ਚਾਹੇ ਕਿਤੇ ਵਾਲੀਬਾਲ ਬਣਾ ਰਹੇ ਹਾਂ, ਕਿਤੇ ਬੈਡਮਿੰਟਨ ਦਾ ਬਣਾ ਰਹੇ ਹਾਂ, ਕਿਤੇ ਅਸੀਂ ਉਹਨੂੰ ਟਰੈਕ ਵਾਲੇ ਪ੍ਰੋਪਰ ਕ੍ਰਿਕਟ ਸਟੇਡੀਅਮ ਬਣਾ ਰਹੇ ਹਾਂ। ਹਰ ਪਿੰਡ 'ਚ ਕੋਸ਼ਿਸ਼ ਹੈ, ਜਿੱਥੇ ਜਿੱਥੇ ਸਾਨੂੰ ਲੈਂਡ ਅਵੇਲੇਬਲ ਹੈ ਉੱਥੇ ਅਸੀਂ ਸਟੇਡੀਅਮ ਦੇ ਰਹੇ ਹਾਂ।
ਤੁਹਾਡੇ ਇਲਾਕੇ ਤੋਂ ਹੀ ਆਉਂਦੇ ਨੇ ਸੁਖਬੀਰ ਸਿੰਘ ਬਾਦਲ ਕਹੀਏ, ਰਾਜਾ ਵੜਿੰਗ ਕਹੀਏ, ਕਿ ਦੋਨੋਂ ਪ੍ਰਧਾਨ ਨੇ ਅਲੱਗ-ਅਲੱਗ ਪਾਰਟੀਆਂ ਦੇ। ਜੇ ਗੱਲ ਕਰੀਏ ਸੁਨੀਲ ਜਾਖੜ ਦੀ ਵੀ, ਤਾਂ ਉਸੇ ਏਰੀਆ ਤੋਂ ਪੈ ਜਾਂਦੇ ਨੇ। ਉਹ ਕਹਿੰਦੇ ਪੰਜਾਬ ਦੇ ਵਿੱਚ ਜਿਉਂ ਦਾ ਤਿਉਂ ਨਸ਼ਾ ਜਿਹੜਾ ਉਹ ਵਿਕ ਰਿਹਾ।
ਨਹੀਂ ਵੇਖੋ, ਜੇ ਹਾਲੇ ਵੀ ਇਹ ਕਹਿਣ ਵੀ ਸਰਕਾਰ ਕੰਮ ਨਹੀਂ ਕਰ ਰਹੀ, ਤਾਂ ਤੁਸੀਂ ਤਾਂ ਗੁਟਕਾ ਸਾਹਿਬ ਤੇ ਸਹੁੰ ਚੱਕ ਕੇ ਤੁਸੀਂ ਕਿਹੜਾ ਕੀ ਕੁਝ ਕਰਤਾ? ਰਾਜਾ ਵੜਿੰਗ ਵੀ ਉੱਥੇ ਸੀ ਤੇ ਸੁਨੀਲ ਜਾਖੜ ਦਾ ਪ੍ਰਧਾਨ ਰਹੇ 5 ਸਾਲ। 5 ਸਾਲ ਬਾਅਦ ਉੱਥੋਂ ਨਹੀਂ ਦਾਲ ਲੱਗੀ, ਉਦੋਂ ਬਾਅਦ ਹੁਣ ਬੀਜੇਪੀ 'ਚ ਆ ਗਏ। ਕਮਾਲ ਹੋ ਗਈ ਯਾਰ, ਜਿਨ੍ਹਾਂ ਨੇ ਦੇਣ ਦਿੱਤੀ ਹੋਵੇ, ਜਿਨ੍ਹਾਂ ਦਾ ਸਾਰਾ ਕੰਮ ਹੋਵੇ, ਉਹ ਵੀ ਇਹ ਗੱਲ ਬੋਲਣ ਤਾਂ ਬੜੀ ਸ਼ਰਮ ਵਾਲੀ ਗੱਲ ਹੈ। ਪੰਜਾਬ ਦੇ ਲੋਕ ਜਾਣਦੇ ਆ ਵੀ ਪੰਜਾਬ ਦੇ ਹਾਲਾਤ ਕਿੰਨੇ ਖਰਾਬ ਕਰੇ ਹੈ, ਆਮ ਆਦਮੀ ਪਾਰਟੀ ਨੇ ਕਰੇ ਹੈ, ਭਗਵੰਤ ਸਿੰਘ ਮਾਨ ਨੇ ਕਰੇ ਹੈ ਜਾਂ ਇਹਨਾਂ ਨੇ ਖਰਾਬ ਕਰੇ ਹੈ, ਤੇ ਕੌਣ ਉਹਨੂੰ ਬਚਾਉਣ 'ਚ ਲੱਗਿਆ? ਇਹਦਾ ਮੈਨੂੰ ਤੁਹਾਡੇ ਚੈਨਲ ਰਾਹੀਂ ਕਹਿਣ 'ਚ ਕੋਈ ਸ਼ਰਮ ਨਹੀਂ। ਉਹਨਾਂ ਤੇ ਇਹਨਾਂ 'ਚ ਇਹੀ ਫਰਕ ਹੈ, ਉਹ ਲੋਕਾਂ ਨੂੰ ਮਾਰਦੇ ਸੀ, ਪੰਜਾਬ ਦੇ ਲੋਕਾਂ ਨੂੰ ਬਚਾਉਣ 'ਚ ਸਰਦਾਰ ਭਗਵੰਤ ਸਿੰਘ ਮਾਨ ਲੱਗੇ।
ਲੋਕਾਂ ਦਾ ਮਨੋਬਲ ਵੀ ਬਹੁਤ ਉੱਚਾ ਹੋਣਾ ਜ਼ਰੂਰੀ ਹੈ। ਚਲੋ ਇਹ ਤੁਹਾਡੀ ਗੱਲ ਲੋਕਾਂ ਨੂੰ ਬੜੀ ਚੰਗੀ ਲੱਗੀ ਜਦੋਂ ਤੁਸੀਂ ਕਿਹਾ, ਮੈਂ ਵੀਡੀਓ ਪੂਰੀ ਦੇਖੀ ਹੈ, ਕਿ ਜਦੋਂ ਤੁਸੀਂ ਕਿਹਾ ਕਿ ਨਾਸਾ ਭੰਨ ਦਿਓ ਤੇ ਕੁਟਾਪਾ ਚਾੜੋ ਕਿ ਜਿਹੜਾ ਨਸ਼ੇੜੀ ਆ ਉਹਨੂੰ ਵੜਨ ਨਹੀਂ ਦੇਣਾ, ਤੇ ਲੋਕਾਂ ਨੇ ਤਾੜੀਆਂ ਵੀ ਬਹੁਤ ਮਾਰੀਆਂ। ਉੱਥੇ ਬੱਚੇ, ਬੀਬੀਆਂ, ਸਾਰੇ ਬਜ਼ੁਰਗ ਬੈਠੇ ਸੀਗੇ, ਉਹ ਕਾਫੀ ਖੁਸ਼ ਹੋਏ ਕਿ ਇਸ ਤਰ੍ਹਾਂ ਲੋਕਾਂ ਦਾ ਮਨੋਬਲ ਉੱਚਾ ਹੁੰਦਾ।
ਦੇਖੋ, ਜਦੋਂ ਹਾਲਾਤ ਇਹੋ ਜਿਹੇ ਬਣ ਜਾਣ ਤਾਂ ਫਿਰ ਬਈ ਚੰਗੇ ਕੰਮ ਕਰਨ ਲੱਗੇ ਉਹਨਾਂ ਦੇ ਨਾਲ ਵੀ ਖੜਨਾ ਪਊਗਾ ਤੁਹਾਨੂੰ, ਨਹੀਂ ਅਦਰਵਾਈਜ਼ ਫਿਰ ਕੀ ਅਗਲਾ ਕਹੂਗਾ ਮੈਂ ਲੈਣਾ ਹੀ ਕੀ ਹੈ, ਕੀ ਲੋੜ ਸੀ ਫਿਰ ਉਹਨਾਂ ਨੂੰ ਕਮੇਟੀ ਬਣਾਉਣ ਦੀ, ਕੀ ਲੋੜ ਸੀ ਉਹਨਾਂ ਨੂੰ ਅੱਗੇ ਲੱਗਣ ਦੀ। ਪੁਲਿਸ ਕੋਲ ਮਸ਼ੀਨ ਲਾ ਕੇ ਤਾਂ ਚੈੱਕ ਕਰ ਰਹੇ ਸੀ ਕਿਹੜਾ ਬੰਦਾ ਚਿੱਟਾ ਵੇਚਦਾ। ਆਬਵੀਅਸਲੀ ਦੱਸਾਂਗੇ ਤਾਂ ਅਸੀਂ ਨਾ ਵੀ ਸਾਡੇ ਮੁਹੱਲੇ 'ਚ ਆਹ ਪ੍ਰੋਬਲਮ ਹੈ, ਸਾਡੇ ਵਾਰਡ 'ਚ ਇਹ ਪ੍ਰੋਬਲਮ ਹੈ, ਸਾਡੇ ਪਿੰਡ 'ਚ ਆਹ ਬੰਦਾ ਵੇਚਦਾ, ਆਹ ਬੰਦਾ ਨੁਕਸਾਨ ਕਰਦਾ। ਕਈਆਂ ਪਿੰਡਾਂ 'ਚ ਪ੍ਰੋਬਲਮ ਹੈ, ਸਾਰੇ ਪੰਜਾਬ 'ਚ ਪ੍ਰੋਬਲਮ ਕੋਈ ਅੱਜ ਦੀ ਤਾਂ ਆਈ ਨਹੀਂ, ਸਦੀਆਂ ਤੋਂ ਚੱਲਦਾ ਆਉਂਦਾ ਹੈ। ਅਸੀਂ ਤਾਂ ਉਹਨੂੰ ਰੋਕਣ ਤੇ ਲੱਗੇ ਹਾਂ, ਕੰਟਰੋਲ ਕਰਨ ਤੇ ਲੱਗੇ ਹਾਂ ਵੀ ਆਪਦੇ ਬੱਚਿਆਂ ਦੀ ਜ਼ਿੰਦਗੀ ਬਚਾ ਲਈਏ। ਜੇ ਪੰਜਾਬ ਦੀ ਜਵਾਨੀ ਫਿਰ ਬਾਹਰ ਹੀ ਚਲੀ ਗਈ, ਫਿਰ ਪੰਜਾਬ ਕੌਣ ਸੰਭੂਗਾ, ਤੁਸੀਂ ਦੱਸ ਦਿਓ।
ਬਿਲਕੁਲ।
ਹੁਣ ਬਾਹਰ ਦੇ ਹਾਲਾਤ ਨਹੀਂ ਚੰਗੇ ਤਾਂ ਤੁਸੀਂ ਹਰ ਫੀਲਡ 'ਚ ਲੈ ਲਓ, ਖੇਤਾਂ ਨੂੰ ਤਾਂ ਪਾਣੀ ਨਹੀਂ ਆਉਂਦਾ ਸੀ, ਲਾਈਟ ਖੇਤਾਂ ਦੀ ਨਹੀਂ ਆਉਂਦੀ ਸੀ, ਉਹ ਵੀ ਦੱਸਦੇ ਨੇ ਵੀ ਇਹਨਾਂ ਨੇ 24-24 ਘੰਟੇ ਦਿੱਤੀ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਦਿੱਤੀ ਹੈ। ਹਰ ਕੰਮ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਕੰਮ ਕਰਿਆ। ਹਾਂ, ਕਿਤੇ ਅਸੀਂ ਡਿਲੇ ਹੋ ਗਏ ਉਹ ਬਿਲਕੁਲ ਮੰਨਦੇ ਹਾਂ, ਪਰ ਯਕਦਮ ਅਸੀਂ ਹਰ ਕੰਮ ਤੇ ਮੁੱਦੇ ਤੇ ਕੰਮ ਕਰ ਰਹੇ ਹਾਂ। ਥੋੜ੍ਹਾ ਬਹੁਤ ਲੇਟ ਹੋ ਸਕਦਾ, ਪਰ ਕੋਈ ਇਹੋ ਜਿਹਾ ਮੁੱਦਾ ਨਹੀਂ ਪੰਜਾਬ ਦਾ ਜਿਹਦੇ ਤੇ ਕੰਮ ਨਾ ਕਰੇ।
ਇਹ ਕਿਹਾ ਜਾਂਦਾ ਕਿ ਤੁਹਾਡੀ ਸਰਕਾਰ ਦੇ ਚਾਹੇ ਭਗਵੰਤ ਮਾਨ ਹੋਣ, ਚਾਹੇ ਕੇਜਰੀਵਾਲ ਹੋਣ, ਭਾਵੇਂ ਮੰਤਰੀ ਵਿਧਾਇਕ, ਸਾਰੇ ਗੱਲ ਆਮ ਤੌਰ ਤੇ ਹੁੰਦੀ ਕਿ ਪੁਲਿਸ ਚਾਹੇ ਤਾਂ ਨਸ਼ਾ ਖਤਮ ਕਰ ਦੇ, ਜੇ ਪੁਲਿਸ ਨਹੀਂ ਚਾਹੁੰਦੀ ਤਾਂ ਨਸ਼ਾ ਖਤਮ ਨਹੀਂ ਹੋ ਸਕਦਾ। ਹੁਣ ਤੁਹਾਨੂੰ ਕਿੰਨਾ ਕੁ ਲੱਗਦਾ ਕਿ ਪੰਜਾਬ ਦੇ ਵਿੱਚੋਂ ਉਹ ਪੁਲਿਸ ਦੇ ਵਿੱਚੋਂ ਕਾਲੀਆਂ ਭੇਡਾਂ ਜਿਹੜੀਆਂ ਨੇ ਉਹ ਕੱਢੀਆਂ ਜਾ ਚੁੱਕੀਆਂ, ਕਿੰਨੀਆਂ ਕੁ ਬਚ ਗਈਆਂ ਜਿਨ੍ਹਾਂ ਦੇ ਕਾਰਨ ਜਿਵੇਂ ਕਿ ਐਸਆਈ ਜਿਹੜਾ ਹੈਗਾ ਉਹਦਾ ਜ਼ਿਕਰ ਵੀ ਕੀਤਾ ਉਸ ਬੀਬੀ ਨੇ?
ਦੇਖੋ, ਤੁਹਾਡੇ ਸਾਹਮਣੇ ਕਾਲੀਆਂ ਭੇਡਾਂ ਦੇ ਜੱਗ ਜ਼ਾਹਿਰ ਹੋਣ ਲੱਗ ਗਈਆਂ, ਕਈਆਂ ਪੁਲਿਸ ਵਾਲੇ ਦੇ ਪਰਚੇ ਨਹੀਂ ਦਿੱਤੇ ਗਏ। ਤੁਹਾਡੇ ਸਾਹਮਣੇ ਕਿੰਨਾ ਹਾਈਲਾਈਟ ਹੋਏ ਮੁੱਦੇ, ਕਈ ਜਿਨ੍ਹਾਂ ਦੇ ਪਰਚੇ ਦਿੱਤੇ ਗਏ। ਜੇ ਪੁਲਿਸ ਕੰਮ ਹੀ ਨਾ ਕਰਦੀ ਫਿਰ ਕਾਰਵਾਈ ਵੀ ਕਿਉਂ ਹੁੰਦੀ? ਇਹ ਬਿਲਕੁਲ ਇਹਦੇ 'ਚ ਕੋਈ ਓਲਾ ਨਹੀਂ। ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਆ, ਚਾਹੇ ਕੋਈ ਮੁਲਾਜ਼ਮ ਵੀ ਕਿਉਂ ਨਾ ਹੋਵੇ, ਉਹ ਆਦੇ ਹੱਥ ਮਜ਼ਬੂਤ ਹੁੰਦੇ ਤਾਂ ਪੰਗਾ ਲੈਂਦਾ ਹੈ। ਤੇ ਹੁਣ ਤਾਂ ਤੁਹਾਡੇ ਸਾਹਮਣੇ ਹੀ ਹੈ, ਕੋਈ ਵੱਡਾ ਅਫਸਰ ਨਹੀਂ ਬਖਸ਼ਿਆ ਜਾਂਦਾ, ਕੋਈ ਛੋਟਾ ਅਫਸਰ ਨਹੀਂ ਬਖਸ਼ਿਆ ਜਾਂਦਾ। ਇਹ ਸਰਕਾਰ ਨੇ ਉਹੀ ਪੁਲਿਸ ਹੈ ਜਿਹੜੀ ਲੱਗੀ ਹੈ, ਕਿਉਂਕਿ ਪਹਿਲਾਂ ਪੁਲਿਸ ਨੂੰ ਰੋਕ ਦਿੱਤਾ ਜਾਂਦਾ ਸੀ, ਪੁਲਿਸ ਵੀ ਕੀ ਕਰਦੀ, ਉੱਤੋਂ ਕਮਾਂਡ ਇਹੋ ਜਿਹੀ ਨਹੀਂ ਯਾਰ ਇਹਨੂੰ ਕੁਛ ਨਹੀਂ ਕਹਿਣਾ। ਸਾਡੇ ਤਾਂ ਇਲਾਕੇ 'ਚ ਜਿਹੜਾ ਸੁਖਬੀਰ ਬਾਦਲ ਦਾ ਸਭ ਤੋਂ ਰਾਈਟ ਹੈਂਡ ਸੀ, ਜਿਹੜਾ ਹਲਕਾ ਇੰਚਾਰਜ ਸੀ, ਉਹਦੇ ਨਾਲ ਉਹ ਬੰਦੇ ਸੀ ਜਿਨ੍ਹਾਂ ਤੇ 7-7 ਹੀਰੋਇਨ ਦੇ ਪਰਚੇ ਹੈ। ਤਾਂ ਫਿਰ ਇਹ ਤੋਂ ਬਾਅਦ ਕੀ ਉਮੀਦ ਕਰ ਸਕਦੇ ਹੋ? ਜਿਹੜੇ ਨਾਲ ਲੈ ਕੇ ਦੀ ਗੱਡੀਆਂ 'ਚ ਬਿਠਾਈ ਫਿਰਦੇ ਹੈ, ਉਹਨਾਂ ਤੇ ਵੀ ਇਹੋ ਜਿਹੇ ਪਰਚੇ ਹੈ, ਤਾਂ ਤੁਸੀਂ ਸੋਚੋ ਵੀ ਉਹਨਾਂ ਨੂੰ ਕੋਈ ਪੁੱਛ ਲਊਗਾ? ਕੋਈ ਨਹੀਂ ਪੁੱਛ ਸਕਦਾ। ਹੁਣ ਤੁਸੀਂ ਕਹਿ ਦਿਓ ਕਿ ਸਾਡੇ ਨਾਲ ਇਹੋ ਜਿਹਾ ਬੰਦਾ ਹੋਵੇ, ਉਹੀ ਪੁਲਿਸ ਨੂੰ ਪੂਰੀ ਪਾਵਰ ਹੈ ਵੀ ਚਿੱਟਾ ਖਤਮ ਕਰਨਾ ਹੈ ਤੇ ਗੋਲੀਆਂ ਵਾਲਾ ਨਸ਼ਾ ਖਤਮ ਕਰਨਾ ਹੈ, ਤਾਂ ਉਹਦੇ 'ਚ 100% ਲੱਗੇ, ਆਦੀ ਇਮਾਨਦਾਰ ਲੱਗੇ। ਹਾਂ, ਲੇਟ ਵੇਟ ਮਹੀਨਾ ਦੋ ਹੋਰ ਲੱਗ ਸਕਦੇ, ਪਰ ਇਹ ਕਲੀਅਰ ਹੈ ਵੀ ਆਪਦੀ ਸਰਕਾਰ 'ਚ ਇਹ ਬੱਚਿਆਂ ਦਾ ਕੋਹੜ ਖਤਮ ਕਰਕੇ ਹਟਾਂਗੇ।
ਨਹੀਂ, ਉਦੋਂ ਤੁਹਾਨੂੰ ਕਿੱਦਾਂ ਫੀਲ ਹੁੰਦਾ? ਤੁਸੀਂ ਵੀ ਯੰਗਸਟਰ ਹੋ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕੁੜੀ ਆਈ ਕਿ ਮੈਂ ਵੀ ਚਿੱਟਾ ਲਾਉਂਦੀ ਹਾਂ, ਫਿਰ ਉਹਨਾਂ ਲਈ ਤੁਸੀਂ ਆਪਣੇ ਹਲਕੇ ਦੇ ਵਿੱਚ ਕਿੰਨਾ ਕੁ ਇੰਤਜ਼ਾਮ ਕੀਤਾ ਹੋਇਆ ਕਿ ਉਹਨਾਂ ਨੂੰ ਨਸ਼ੇ ਚੋਂ ਬਾਹਰ ਕੱਢਿਆ ਜਾਏ ਜਾਂ ਫਿਰ ਪਰਚਾ ਦਿਓ ਅੰਦਰ ਕਰ ਦਿਓ?
ਨਹੀਂ, ਪਰਚਾ ਜਿਹੜਾ ਵਿਚਾਰਾ ਖਾਂਦਾ ਉਹਦਾ ਪਰਚਾ ਦੇ ਕੇ ਵੀ ਕੀ ਕਰ ਲਓਗੇ? ਉਹ ਤਾਂ ਪਹਿਲਾਂ ਹੀ ਬਿਮਾਰ ਹੈ। ਜੇ ਬਿਮਾਰ ਨੂੰ ਇਲਾਜ ਕਰਾ ਦਿਓਗੇ ਤਾਂ ਠੀਕ ਹੋ ਜਾਊਗਾ, ਅਦਰਵਾਈਜ਼ ਅੰਦਰ ਜਾ ਕੇ ਤਾਂ ਹੋਰ ਵੱਡਾ ਕ੍ਰਿਮੀਨਲ ਬਣ ਜਾਊਗਾ। ਕੀ ਕਰ ਸਕਦੇ?
ਕਿਉਂਕਿ ਵਿਰੋਧੀ ਧਿਰਾਂ ਕਹਿੰਦੀ ਹੈ ਕਿ ਖਾਨਾ ਪੂਰਤੀ ਹੋ ਰਹੀ, ਪਰਚੇ ਦਰਜ ਕਰਕੇ ਵੱਡੇ ਮਗਰਮੱਛ ਨਹੀਂ ਫੜੇ ਜਾ ਰਹੇ।
ਤੇ ਜੇ ਮਗਰਮੱਛ ਫੜਿਆ ਤੇ ਸਾਰੇ ਉਹਦੇ ਹੱਕ 'ਚ ਖੜ ਜਾਂਦੇ ਆ।
ਤੁਹਾਡੇ ਸਾਹਮਣੇ ਹੀ ਹੈ। ਪਹਿਲਾਂ ਤਾਂ ਕਹਿੰਦੇ ਸੀ ਅਸੀਂ ਰੱਸੇ ਨਾਲ ਵਲੇਟ ਵਲੇਟ ਕੇ ਲਿਆਵਾਂਗੇ, ਤੇ ਜੇ ਫੜ ਕੇ ਭਗਵੰਤ ਮਾਨ ਨੇ ਅੰਦਰ ਦੇ ਦਿੱਤੇ ਤੇ ਕਹਿੰਦੇ ਨਾ ਜੀ ਇਹ ਤਾਂ ਬੜਾ ਗਲਤ ਕੰਮ ਹੈ। ਹੋਰ ਦੱਸੋ ਇਹਨਾਂ ਨੂੰ ਕੀ ਕਰੀਏ ਅਸੀਂ ਦੇ ਦੱਸੋ। ਪਰ ਚਲੋ ਇਹਨਾਂ ਨੇ ਆਪਦਾ ਕੰਮ ਹੈ, ਮੁੱਦਾ ਹੈ ਨਹੀਂ ਨਾ ਕੋਈ ਹੋਰ, ਨਾ ਤਾਂ ਕਿਸੇ ਲੀਡਰ ਤੇ ਕੋਈ ਮੁੱਦਾ ਲੱਭਦਾ ਇਹਨਾਂ ਨੂੰ। ਆਮ ਆਦਮੀ ਪਾਰਟੀ ਸਾਰੇ ਸਿੰਪਲ ਲੋਕ ਹੈ, ਹਰ ਬੰਦਾ ਇੱਕ ਦੂਜੇ ਨਾਲ ਅਪਰੋਚੇਬਲ ਹੈ। ਇਹ ਤਾਂ ਇਹਨਾਂ ਨੂੰ ਮਿਲਣਾ ਹੁੰਦਾ ਸੀ ਤਾਂ 11 ਵਜੇ ਤੱਕ ਭਾਈ ਸਾਹਿਬ ਇਹਨਾਂ ਨੂੰ ਘਰੋਂ ਬਾਹਰ ਨਹੀਂ ਨਿਕਲਦੇ ਸੀ। ਬਾਊ ਜੀ ਪਾਠ ਕਰ ਰਹੇ ਨੇ, ਬਾਊ ਜੀ ਪੱਗ ਬੰਨ੍ਹ ਰਹੇ ਨੇ, ਬਾਊ ਜੀ ਆਹ ਕਰ ਰਹੇ ਨੇ, ਬਾਊ ਜੀ ਉਹ ਕਰ ਰਹੇ ਨੇ। ਆਮ ਲੋਕ ਵਿਚਾਰੇ ਬਾਹਰ ਖੜ੍ਹੇ ਰਹਿੰਦੇ ਸੀ। ਮੈਂ ਅੱਜ ਇਹਦੇ ਘਰੋਂ 5:30 ਵਜੇ ਨਿਕਲਿਆ। 5:30 ਵਜੇ ਵੀ ਇੱਕ ਪ੍ਰੋਬਲਮ ਕੋ ਬੰਦੇ ਸਾਡੇ ਕੋਲ ਇਕੱਠੇ ਹੋ ਕੇ ਉਹਨਾਂ ਦੀ ਗਲੀ ਦੀ ਪ੍ਰੋਬਲਮ ਸੀ। ਹੁਣ ਕਹਿ ਕੇ ਵੀਡੀਓ ਦਫ਼ਤਰ ਵਾਲੇ ਸਾਰੇ ਭੇਜੇ ਆ। ਇਹਨਾਂ ਦੇ ਘਰੇ 5:30 ਤੱਕ ਕੋਈ ਚਿੜੀ ਵੀ ਨਹੀਂ ਪਰ ਖੜਦੀ ਸੀ, ਹੋਰ ਤਾਂ ਬਾਲੀ ਤਾਂ ਮੁੱਦਾ ਇਹਨਾਂ ਕੋਲ ਹੈ ਨਹੀਂ ਕੋਈ। ਸਰਕਾਰ ਚੰਗਾ ਕੰਮ ਕਰਨ ਲੱਗੀ ਹੈ, ਲੋਕ ਖੁਸ਼ ਹੈ, ਪਬਲਿਕ ਖੁਸ਼ ਹੈ, ਖਾਲੀ ਲੀਡਰਾਂ ਨੂੰ ਤਕਲੀਫ ਹੈ, ਉਹ ਹੋਣੀ ਵੀ ਚਾਹੀਦੀ। ਹੁਣ ਇਹਨਾਂ ਦਾ ਉਹ ਪੁਰਾਣਾ ਕੰਮ ਚੱਲਦਾ ਨਹੀਂਗਾ।
ਕਹਿੰਦੇ ਪੀਲਾ ਪੰਜਾ ਜਿਹੜਾ ਹੈ ਉਹ ਸਿਰਫ ਗਰੀਬਾਂ ਦੇ ਘਰ ਤੇ ਚੱਲਦਾ ਪਿਆ। ਤੁਹਾਡੇ ਹਲਕੇ ਦੇ ਵਿੱਚ ਕਿੰਨੇ ਨਸ਼ੇੜੀ ਸੀਗੇ, ਕਿੰਨੇ ਵੱਡੇ ਘਰ ਸੀ ਜਿਨ੍ਹਾਂ ਤੇ ਪੀਲਾ ਪੰਜਾ ਚੱਲਿਆ? ਕਿਉਂਕਿ ਅਸੀਂ ਦੇਖਿਆ ਪੰਜਾਬ ਦੇ ਵਿੱਚ ਡੀਜੀਪੀ ਵੱਲੋਂ ਮੁਹਿੰਮ ਚਲਾਈ ਗਈ, ਪੰਜਾਬ ਸਰਕਾਰ ਵੱਲੋਂ, ਸੀਐਮ ਮਾਨ ਵੱਲੋਂ ਕਾਫੀ ਪੀਲੇ ਪੰਜੇ ਚੱਲੇ। ਤੁਹਾਡੇ ਹਲਕੇ ਵਿੱਚ ਵੀ ਪੀਲੇ ਪੰਜੇ ਚੱਲੇ?
ਡੀਜੀਪੀ ਗੌਰਵ ਸਾਹਿਬ ਨੇ ਬਹੁਤ ਚੰਗਾ ਕੰਮ ਕਰਿਆ, ਆਦੀ ਪੁਲਿਸ ਨੂੰ ਸਾਰਾ ਮੈਨੇਜ ਕਰਕੇ ਜਿਹੜੇ ਜਿਹੜੇ ਬੰਦਿਆਂ ਤੇ ਨਜਾਇਜ਼ ਘਰ ਬਣਾਏ ਹੋਏ ਸੀ, ਜਿਨ੍ਹਾਂ ਨੇ ਚਿੱਟੇ ਦੀ ਕਮਾਈ ਨਾਲ ਘਰ ਬਣਾਏ ਸੀ, ਇਹਨੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰਕੇ ਉਹਨਾਂ ਦੇ ਘਰਾਂ ਤੇ ਪੀਲੇ ਪੰਜੇ ਚੱਲੀ ਵੀ ਜਾਂਦੇ ਆ ਔਰ ਕਈਆਂ ਦੀ ਰਿਪੋਰਟਾਂ ਵੀ ਬਣੀ ਜਾਂਦੀਆਂ, ਕਿਉਂਕਿ ਉਹਦੇ ਤੇ ਟਾਈਮ ਪੀਰੀਅਡ ਲੱਗਦਾ ਥੋੜ੍ਹਾ ਜਿਹਾ, 15-20 ਦਿਨ ਮਹੀਨਾ ਲੱਗ ਜਾਂਦਾ ਰਿਪੋਰਟਾਂ ਆਉਣ ਲੱਗਿਆ। ਪਟਵਾਰੀ ਤੋਂ ਰਿਪੋਰਟ ਆਉਂਦੀ ਹੈ, ਫਿਰ ਤਹਿਸੀਲਦਾਰ ਸੈਂਕਸ਼ਨ ਕਰਦੇ, ਉਹ ਤੋਂ ਬਾਅਦ ਸਾਰੀ ਰਿਪੋਰਟ ਆਉਣ ਤੋਂ ਬਾਅਦ ਉਹਦੇ 'ਤੇ ਚਲਾ ਸਕਦੇ, ਅਦਰਵਾਈਜ਼ ਤਾਂ ਕੋਈ ਹਾਈ ਕੋਰਟ 'ਚ ਚੈਲੰਜ ਕਰ ਲਓ, ਆਪਾਂ ਕਿਸੇ ਦਾ ਘਰ ਨਹੀਂ ਢਾਹ ਸਕਦੇ।
ਬਿਲਕੁਲ।
ਪਰ ਜਿਸ ਬੰਦੇ ਨੇ ਇਲੀਗਲ ਤਰੀਕੇ ਨਾਲ ਘਰ ਬਣਾਇਆ ਔਰ ਸਪੈਸ਼ਲੀ ਡਰੱਗਸ ਦੀ ਕਮਾਈ ਨਾਲ, ਉਹਦਾ ਘਰ ਰਹਿਣਾ ਨਹੀਂ ਚਾਹੀਦਾ। ਇਹੀ ਮੈਸੇਜ ਜਾਣਾ ਚਾਹੀਦਾ, ਤਾਂ ਹੀ ਲੋਕ ਇਹ ਟਿਕਣਗੇ, ਐਂ ਟਿਕਦੇ ਨਹੀਂ।
ਬਿਲਕੁਲ, ਜਿਵੇਂ ਤੁਸੀਂ ਉੱਥੇ ਬਿਆਨ ਦਿੱਤਾ, ਤੁਸੀਂ ਸੰਬੋਧਨ ਕਰਦੇ ਹੋ ਆਪਣੇ ਲੋਕਾਂ ਨੂੰ ਕਿਹਾ ਕਿ ਨਾਸਾ ਭੰਨ ਦਿਓ, ਕਟਾਪਾ ਚਾੜ ਦਿਓ, ਕੱਲ੍ਹ ਨੂੰ ਤਾਂ ਪਤਾ ਲੱਗੇ ਸ਼ਾਮ ਨੂੰ ਹੀ ਉੱਥੇ ਕਿਸੇ ਨਸ਼ੇੜੀ ਦਾ ਕਟਾਪਾ ਜਾਂ ਨਾਸਾ ਭੰਨੀਆਂ ਹੋਈਆਂ, ਉਹਦੇ ਬਲੱਡ ਵਗੈਰਾ ਨਿਕਲ ਰਿਹਾ, ਅਗਲਾ ਜਾ ਕੇ ਪਰਚਾ ਕਰਵਾ ਦੂਗਾ। ਉਹਦੇ ਤੇ ਤੁਹਾਡਾ
ਕੋਈ ਨਹੀਂ ਬਾਈ, ਫਿਰ ਐ ਤਾਂ ਮੇਰੀ ਗੱਲ ਸੁਣੋ, ਜ਼ਿੰਦਗੀ ਦੇ ਵਿੱਚ ਕਦੇ ਤੁਸੀਂ ਇਹ ਸੋਚ ਕੇ ਚੱਲੋਗੇ ਤਾਂ ਕੁਝ ਨਹੀਂ ਹੋ ਸਕਦਾ। ਜੇ ਬੰਦਾ ਉਲਟਾ ਉਹਨਾਂ ਦੇ ਗਲ ਪੈਂਦਾ ਹੈ, ਉਹਦੇ ਹਾਰ ਤਾਂ ਪਾਉਣੇ ਨਹੀਂ ਸੀ ਉਹਨਾਂ ਨੇ।
ਬਿਲਕੁਲ।
ਫਿਰ ਉਹ ਕੀ ਕਰਦੇ? ਫਿਰ ਉਹਨਾਂ ਨੂੰ ਲੋੜ ਹੀ ਨਹੀਂ ਸੀ ਕਮੇਟੀ ਬਣਾਉਣ ਦੀ। ਤੇ ਸਾਰੇ ਪਿੰਡਾਂ 'ਚ ਕਮੇਟੀਆਂ ਬਣਾਈਆਂ, ਸਾਰੇ ਪਿੰਡਾਂ 'ਚ। ਸਾਰੇ ਪਿੰਡਾਂ 'ਚ ਕਮੇਟੀ ਨਾਲ ਤਾਲਮੇਲ ਵੀ ਕਰਦੇ ਆ, ਉਹ ਪੁਲਿਸ ਨਾਲ ਮੀਟਿੰਗਾਂ ਵੀ ਕਰਾ ਰੱਖੀਆਂ ਔਰ ਸਾਰਿਆਂ ਨੂੰ ਇਹ ਵੀ ਕਹਿ ਰੱਖਿਆ ਵੀ ਜਿਹੜਾ ਕੋਈ ਬੰਦਾ ਇਹੋ ਜਿਹਾ ਕੰਮ ਕਰਦਾ ਉਹਦਾ ਨਾਂ ਵੀ ਦਿਓ। ਹੁਣ ਤਕੜੇ ਹੋ ਕੇ ਸਾਰੇ ਲੋਕ ਲੱਗੇ ਆ, ਜਦ ਤੱਕ ਲੋਕ ਨਹੀਂ ਅਵੇਅਰ ਹੁੰਦੇ ਤਦ ਤੱਕ ਇਹ ਖਤਮ ਨਹੀਂ ਹੋ ਸਕਦਾ।
ਤੁਸੀਂ ਲੋਕਾਂ ਕੋਲ ਜਾਂਦੇ ਹੋ, ਯੂਥ ਨੂੰ ਮਿਲਦੇ ਹੋ, ਬਜ਼ੁਰਗਾਂ ਨੂੰ ਮਿਲਦੇ ਹੋ, ਉਹਨਾਂ ਕੋਲ ਬਹਿੰਦੇ ਹੋ, ਤੁਸੀਂ ਨੌਜਵਾਨ ਹੋ, ਇੱਕ ਮੈਂਟੋਰ ਵੀ ਬਣਦੇ ਹੋ ਸਾਰਿਆਂ ਦੇ, ਆਈਡਲ ਹੋ ਤੁਸੀਂ ਸਭ ਦੇ ਕਿ ਅਗਰ ਇਹ ਵਿਧਾਇਕ ਬਣ ਸਕਦਾ ਕੱਲ੍ਹ ਨੂੰ ਮੈਂ ਵੀ ਬਣ ਸਕਦਾ। ਜਦੋਂ ਲੋਕਾਂ ਕੋਲ ਜਾ ਕੇ ਬਹਿੰਦੇ ਹੋ, ਲੋਕ ਕੀ ਕਹਿੰਦੇ ਨੇ ਕਿ ਯਾਰ ਨਸ਼ਾ ਕਿੰਨਾ ਕੁ ਘਟਿਆ, ਕਿ ਉੱਦਾਂ ਦਾ ਉੱਦਾਂ ਹੀ ਆ, ਪੁਲਿਸ ਸਾਥ ਦੇ ਰਹੀ ਹੈ, ਲੋਕਾਂ ਦਾ ਕੀ ਕਹਿਣਾ ਹੈ?
ਨਹੀਂ, ਬਿਲਕੁਲ ਪੁਲਿਸ ਸਾਥ ਦੇ ਰਹੀ ਹੈ, ਇਹਦੇ 'ਚ ਕੋਈ ਰੌਲਾ ਨਹੀਂ। ਪੁਲਿਸ ਨੇ ਬਹੁਤ ਚੰਗਾ ਕੰਮ ਵੀ ਕਰਿਆ, ਕਈ ਜਗ੍ਹਾ ਪੁਲਿਸ ਦੀ ਕਮੀ ਵੀ ਹੈ, ਬਟ ਬੜੀ ਜਲਦੀ ਉਹਨਾਂ ਦੀ ਭਰਤੀਆਂ ਵੀ ਬਹੁਤ ਕਰੀ ਜਾ ਰਹੇ ਆ ਟਾਈਮ ਟੂ ਟਾਈਮ। ਔਰ ਲੱਗਦਾ ਵੀ ਇੱਕ ਦੋ ਮਹੀਨਿਆਂ 'ਚ ਬਹੁਤ ਕੁਝ ਫਰਕ ਪਊਗਾ। ਪੰਜਾਬ ਦੇ ਲੋਕ ਬਹੁਤ ਖੁਸ਼ ਹੈ, ਸਪੈਸ਼ਲੀ ਜਿਹੜੇ ਪਿੰਡਾਂ ਵਾਲੇ, ਮੋਸਟਲੀ ਪਤਾ ਹੀ ਲੱਗ ਜਾਂਦਾ ਹੈ, ਲੋਕਾਂ ਦਾ ਮਾਹੌਲ ਦੱਸ ਦਿੰਦਾ ਹੈ। ਇਹੋ ਜਿਹਾ ਪ੍ਰੋਗਰਾਮ ਕਰਨ ਦੇ ਹਰ ਬੰਦਾ, ਹਰ ਪਾਰਟੀ ਦੇ ਲੋਕ ਹਰੇ। ਸਭ ਤੋਂ ਵੱਡੀ ਗੱਲ ਇਸ ਪ੍ਰੋਗਰਾਮਾਂ ਦੀ ਇਹ ਹੈ, ਜਿਹੜਾ ਹਰ ਪਾਰਟੀ, ਕੱਲ੍ਹ ਵੀ ਗਿਆ ਮੈਂ, ਪਰਸੋਂ ਵੀ ਗਿਆ, ਉਹਨਾਂ ਦੇ ਅਕਾਲੀ ਦਲ ਦੇ ਸਰਪੰਚ ਸੀ, ਕਹਿੰਦੇ ਨਹੀਂ ਯਾਰ, ਜਿਹੜਾ ਸਰਕਾਰ ਚੰਗਾ ਕੰਮ ਕਰਦੀ ਸਾਨੂੰ ਵੀ ਨਾਲ ਖੜਨਾ ਚਾਹੀਦਾ।
ਬਿਲਕੁਲ, ਤੁਸੀਂ ਤਾਂ ਸੁਖਬੀਰ ਬਾਦਲ ਨੂੰ ਹਰਾਇਆ।
ਕੱਲ੍ਹ ਨੂੰ ਅੱਜ ਕਿਸੇ ਦੇ ਜਵਾਕ ਨੂੰ ਚਿੱਟੇ ਤੇ ਬਿਮਾਰੀ ਲੱਗੀ ਹੈ, ਕੱਲ੍ਹ ਨੂੰ ਸਾਡੇ ਜਵਾਕਾਂ ਨੂੰ ਵੀ ਲੱਗ ਸਕਦੀ ਹੈ। ਪਹਿਲਾਂ ਬੋਲਦੇ ਨਹੀਂ ਸੀ, ਹੁਣ ਬੋਲਣ ਲੱਗ ਗਏ, ਫਰਕ ਹੈ ਨਾ। ਅਸੀਂ ਤਾਂ ਇਹ ਕਹਿੰਦੇ ਨਹੀਂ ਯਾਰ, ਬੰਦੇ ਲਈ ਬਰਾਬਰ ਸਰਕਾਰ ਹੈ ਔਰ ਕੋਈ ਇਹ ਨਹੀਂ ਕਹਿ ਸਕਦਾ ਵੀ ਕਿਸੇ ਤੇ ਨਜਾਇਜ਼ ਪਰਚਾ ਕੀਤਾ ਹੋਵੇ। ਪਿਛਲੇ 3.25 ਸਾਲ 'ਚ ਇਹ ਕੋਸ਼ਿਸ਼ ਕਰੀ ਵੀ ਇੱਕ ਬੰਦੇ ਤੇ ਨਜਾਇਜ਼ ਪਰਚਾ ਨਾ ਹੋਵੇ। ਨਹੀਂ, ਸਾਡੇ ਤਾਂ ਕਲਚਰ ਬਹੁਤ ਸੀ, 26 307 ਆਮ ਲੱਗ ਜਾਂਦੀਆਂ ਸੀ। ਇਹ ਨਹੀਂ ਕੋਈ ਕਹਿ ਸਕਦਾ ਜਲਾਲਾਬਾਦ 'ਚ ਵੀ ਕਿਸੇ ਤੇ ਨਜਾਇਜ਼ ਪਰਚਾ ਹੋਇਆ।
ਤਾਂ ਬਿਲਕੁਲ ਹੁਣ ਕਿਹਾ ਜਾ ਸਕਦਾ ਕਿ ਜਲਾਲਾਬਾਦ ਜਿਹੜਾ ਹੈਗਾ ਕਾਫੀ ਹੱਦ ਤੱਕ ਤੁਸੀਂ ਉੱਥੇ ਨਸ਼ਾ ਕੰਟਰੋਲ ਕੀਤਾ ਹੈ।
ਬਿਲਕੁਲ, ਪੂਰੀ ਸਰਕਾਰ ਦਾ ਬਹੁਤ ਕਿਰਪਾ ਹੈ ਔਰ ਪੁਲਿਸ ਡਿਪਾਰਟਮੈਂਟ ਨੇ ਵੀ ਬਹੁਤ ਚੰਗਾ ਸਹਿਯੋਗ ਦਿੱਤਾ ਹੈ, ਸਪੈਸ਼ਲੀ ਫਾਜ਼ਿਲਕਾ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਨੇ। ਔਰ ਲੱਗੇ ਆ ਜੇ ਕੋਈ ਉਹ ਜੀ, ਅਸੀਂ ਤਾਂ ਰੋਜ਼ ਕਹਿੰਦੇ ਆ, ਕਿਉਂਕਿ ਹਰ ਬੰਦਾ ਹੁਣ ਤਾਲਮੇਲ ਕਰ ਸਕਦਾ, ਹੁਣ ਅੱਗੇ ਵਾਲਾ ਐਮਐਲਏ ਵਾਲਾ ਕੰਮ ਨਹੀਂਗਾ। ਹਰ ਬੰਦਾ ਫੋਨ ਕਰ ਲੈਂਦਾ ਐਮਐਲਏ ਨੂੰ, ਹਰ ਬੰਦਾ ਗੱਲਬਾਤ ਕਰ ਸਕਦਾ ਹੈ, ਹਰ ਬੰਦੇ ਦੀ ਪਹੁੰਚ ਤੱਕ ਐਮਐਲਏ ਹੈ। ਜੇ ਕਿਤੇ ਦਿੱਕਤ ਅਸੀਂ ਉਹਦਾ ਹੱਲ ਵੀ ਕਰਦੇ ਹਾਂ।
ਲੇਕਿਨ ਕੰਬੋਜ ਸਾਹਿਬ, ਜਦੋਂ ਆਪਾਂ ਕਿਤੇ ਬਹਿੰਦੇ ਹਾਂ, ਚਲੋ ਔਨ ਰਿਕਾਰਡ ਹੈ, ਆਫ ਰਿਕਾਰਡ ਬਹਿੰਦੇ ਹਾਂ, ਤੇ ਇੱਕੋ ਹੀ ਗੱਲ ਆਉਂਦੀ, ਕਿਸੇ ਅਫਸਰ ਕੋਲ ਬਹਿ ਜਾਓ, ਜੇ ਆਫ ਰਿਕਾਰਡ ਹੁੰਦੇ ਤੁਹਾਡੇ ਨਾਲ ਬੈਠਾ ਹੁੰਦਾ, ਇਹੀ ਗੱਲ ਆਣੀ ਸੀਗੀ ਕਿ ਨਸ਼ਾ ਖਤਮ ਨਹੀਂ ਹੋ ਸਕਦਾ। ਇਹ ਬੜੀ ਪਰਸੈਪਸ਼ਨ ਬਣੀ ਹੋਈ ਹੈ ਕਿ ਆਪਾਂ ਦੇਖੀਏ ਕਿ ਹਿਮਾਚਲ ਚਲ ਜਾਈਏ, ਹਰਿਆਣਾ ਚਲ ਜਾਈਏ, ਆਪਣਾ ਤਾਂ ਚਲੋ ਪੰਜਾਬ ਜ਼ਿਆਦਾ ਬਦਨਾਮ ਹੋ ਗਿਆ, ਨਸ਼ਾ ਤਾਂ ਗੋਆ ਵਰਗੇ 'ਚ ਬਹੁਤ ਜ਼ਿਆਦਾ ਹੈਗਾ, ਲੇਕਿਨ ਪਰਸੈਪਸ਼ਨ ਬਣੀ ਹੋਈ ਆਪਾਂ ਕਹਿੰਦੇ ਨਸ਼ਾ ਖਤਮ ਹੋ ਜਾਊਗਾ। ਕੀ ਇਹ ਖਤਮ ਹੋ ਸਕਦਾ ਵਾਕਈ?
ਵੇਖੋ, ਜੇ ਅਕਾਲੀ ਦਲ ਖਤਮ ਹੋ ਸਕਦਾ, ਨਸ਼ਾ ਵੀ ਖਤਮ ਹੋ ਸਕਦਾ ਹੈ। ਤਾਂ ਹਰੇਕ ਸਟੇਟ 'ਚ ਹੀ, ਇਹਦੇ 'ਚ ਕੋਈ ਵਾਲਾ ਨਹੀਂ। ਤੁਹਾਡੇ ਸਾਹਮਣੇ ਗੁਜਰਾਤ ਤੋਂ ਫੜਿਆ ਜਾ ਰਿਹਾ ਹੈ।
ਬਿਲਕੁਲ, ਮੈਂ ਉਹੀ ਗੱਲ ਕਹਿ ਰਿਹਾ। ਬਿਲਕੁਲ।
ਅਸੀਂ ਵੇਖਦੇ ਹਾਂ ਵੱਡੀਆਂ ਪਾਰਟੀਆਂ 'ਚ ਕੀ ਕੁਝ ਹੁੰਦਾ ਹੈ, ਬੰਬੇ ਲੈ ਲਓ, ਕਿਤੇ ਗੋਆ ਲੈ ਲਓ, ਹਿਮਾਚਲ 'ਚ ਬਹੁਤ ਕੁਝ ਹੁੰਦਾ ਹੈ, ਪਰ ਗੰਦਾ ਪੰਜਾਬ ਨੂੰ ਕਰਿਆ ਜਾਂਦਾ ਹੈ।
ਬਿਲਕੁਲ।
ਪਰ ਅਸੀਂ ਇਹ 100% ਕਲੀਅਰ ਹੈ ਵੀ ਪੰਜਾਬ 'ਚੋਂ ਮੈਸੇਜ ਦੂਰ ਕਰਾਂਗੇ।
ਕਿ ਤੁਹਾਨੂੰ ਲੱਗਦਾ ਕਦੀ ਕਦੀ ਕਿ ਇਹ ਪੰਜਾਬ ਰਾਜਨੀਤੀ ਦਾ ਸ਼ਿਕਾਰ ਹੋ ਗਿਆ ਕਿ ਨਸ਼ੇ ਦਾ?
ਇਹ ਰਾਜਨੀਤੀ ਪੰਜਾਬ ਨੂੰ ਹਰ ਵਾਰੀ ਰਾਜਨੀਤੀ ਕਰੀ ਜਾਂਦੀ ਪੰਜਾਬ ਤੇ, ਆਪਦੀ ਪੀੜ੍ਹੀ ਥੱਲੇ ਕੋਈ ਨਹੀਂ ਵੇਖਦਾ। ਪਰ ਚਲੋ ਅਸੀਂ ਲੱਗੇ ਹਾਂ ਆਪਦੇ ਪੰਜਾਬ ਦੀ ਜਵਾਨੀ ਨੂੰ ਵਾਪਸ ਬਚਾਉਣ 'ਚ, ਪੰਜਾਬ ਨੂੰ ਰੰਗਲਾ ਪੰਜਾਬ ਬਚਾਉਣ 'ਚ, ਪੰਜਾਬ ਦੀਆਂ ਖੇਡਾਂ ਵਾਪਸ ਲਿਆਉਣ 'ਚ, ਪੰਜਾਬ ਦੀ ਖੇਤੀ ਵਾਪਸ ਬਚਾਉਣ 'ਚ, ਪੰਜਾਬ ਦਾ ਨਹਿਰੀ ਪਾਣੀ, ਗਰਾਊਂਡ ਵਾਟਰ ਬਚਾਉਣ 'ਚ, ਪੰਜਾਬ ਦੀ ਜ਼ਿੰਦਗੀ ਉਸੇ ਤਰ੍ਹਾਂ ਪਿੰਡਾਂ 'ਚ ਖੁਸ਼ਹਾਲ ਬਚਾਉਣ 'ਚ। ਇਹੀ ਕੋਸ਼ਿਸ਼ ਹੈ, ਇਹੀ ਪੰਜਾਬ ਚਾਹੁੰਦਾ ਸੀ। ਇਸੇ ਕਰਕੇ ਇੱਕ ਨਵਾਂ ਬਦਲਾਅ ਆਇਆ ਸੀ, ਲੋਕਾਂ ਨੂੰ ਸਹੂਲਤਾਂ ਮਿਲਣ, ਲੋਕਾਂ ਦੀ ਸੇਫਟੀ ਹੋਵੇ, ਲੋਕਾਂ ਦਾ ਸਤਿਕਾਰ ਹੋਵੇ, ਲੋਕਾਂ ਨੂੰ ਪਿਆਰ ਮਿਲੇ, ਲੋਕਾਂ ਦੀ ਲੜਾਈਆਂ ਖਤਮ ਹੋਣ ਪਿੰਡਾਂ 'ਚ, ਲੋਕਾਂ ਦਾ ਕੰਮ ਕਾਰ ਈਜ਼ੀ ਹੋਵੇ। ਹੁਣ ਤਾਂ ਕੋਈ ਐਡਾ, ਹਾਂ ਮੈਂ ਮੰਨਦਾ ਵੀ ਕੁਝ ਪਰਸੈਂਟ ਹਾਲੇ ਵੀ ਰਹਿ ਗਿਆ ਹੋਊਗਾ, ਕਿਉਂਕਿ ਯਕਦਮ ਐਡੀ ਜਲਦੀ ਸਾਰੀਆਂ ਚੀਜ਼ਾਂ ਚੇਂਜ ਨਹੀਂ ਹੋ ਸਕਦੀ। ਕੋਈ ਬੰਦਾ ਐਡੀ ਜਲਦੀ ਨਹੀਂ ਸੁਧਰ ਸਕਦਾ, ਜਿਹਨੂੰ ਪੁਰਾਣੀ ਆਦਤ ਪਈ ਹੋਵੇ ਉਹ ਐਡੀ ਜਲਦੀ ਸੁਧਰਦਾ ਨਹੀਂਗਾ। ਹਾਂ, ਪਰ ਜਦੋਂ ਸਰਕਾਰ ਇਹੋ ਜਿਹੀ ਹੋਊਗੀ, ਨਹੀਂ ਤੁਸੀਂ ਕਦੇ ਵੇਖਿਆ ਸੀ ਇਹ ਤਹਿਸੀਲਦਾਰ ਦੇ ਉਲਟ ਪੁਲਟ ਹੋ ਸਕਦੀ? ਜਿਹੜਾ ਬੰਦਾ ਹੜਤਾਲ ਕਰਦਾ ਸੀ, ਮੁੱਖ ਮੰਤਰੀ ਪੰਜਾਬ ਹੀ ਸੀ ਸਰਦਾਰ ਭਗਵੰਤ ਸਿੰਘ ਮਾਨ, ਜਿਹਨੇ 15 ਮਿੰਟਾਂ 'ਚ ਲਾਈਨਾਂ 'ਚ ਖੜੇ ਕਰਤੇ ਵੀ ਨੌਕਰੀ ਕਰਨੀ ਕਰੋ, ਨਹੀਂ ਦਫ਼ਤਰ ਬੈਠੋ, ਨਹੀਂ ਜਾਓ ਆਦਾ।
ਬਿਲਕੁਲ, ਪਹਿਲੀ ਵਾਰੀ ਦੇਖਣ ਨੂੰ ਮਿਲਿਆ।
ਅੱਜ ਤੱਕ ਤਾਂ ਲੋਕ ਬਲੈਕਮੇਲ ਕਰਦੇ ਸੀ, ਬਹੁਤ ਵਾਰੀ ਵੇਖਿਆ ਸੀ ਬਲੈਕਮੇਲ ਹੁੰਦੇ, ਤੁਹਾਡੇ ਸਾਹਮਣੇ ਹੀ ਹੈ, ਪਰ ਹੁਣ ਇਸ ਸਰਕਾਰ 'ਚ ਬਲੈਕਮੇਲਿੰਗ ਖਤਮ ਹੋ ਗਈ।
ਬਿਲਕੁਲ ਚੱਲਦੀ ਸੀ ਬਲੈਕਮੇਲਿੰਗ ਚੱਲਦੀ ਸੀ ਬਿਲਕੁਲ।
ਅਸੀਂ ਤਾਂ ਇਹ ਕਹਿੰਦੇ ਆ ਵੀ ਸਾਰਾ ਕੁਝ ਤੁਹਾਡਾ ਹੀ ਹੈ, ਤੁਹਾਡੇ 'ਚ ਹੀ ਦਿੱਤਾ ਜਾਣਾ ਹੈ। ਬਹੁਤ ਕੋਸ਼ਿਸ਼ ਕਰੀ ਰੈਵਨਿਊ ਇਕੱਠਾ ਕਰਨ ਦੀ, ਬਿਨਾਂ ਕਿਸੇ ਤੇ ਟੈਕਸ ਲਏ ਰੈਵਨਿਊ ਇਕੱਠਾ ਕਰੀ ਜਾਂਦੇ। ਇਹ ਪਹਿਲੀ ਸਰਕਾਰ ਹੈ ਪੰਜਾਬ ਦੀ। ਨਹੀਂ ਪਹਿਲਾਂ 3 ਸਾਲ ਫੀਸਾਂ ਵਧਾ ਦਿੱਤੀਆਂ ਜਾਂਦੀਆਂ ਸੀ ਤੇ ਲਾਸਟ ਵਾਲੇ 2 ਸਾਲ ਲੋਕਾਂ ਨੂੰ ਫੀਸਾਂ ਘਟਾ ਕੇ ਉਹਨਾਂ ਨੂੰ ਫਿਰ ਪੋਸਟਰ ਇਹ ਉਹ ਕਰਕੇ ਤੇ ਕੰਮ ਕਰ ਦਿੱਤਾ ਜਾਂਦਾ ਸੀ। ਬਹੁਤ ਕੁਝ ਵੇਖਿਆ ਨੌਕਰੀਆਂ ਦੇ ਨਾਂ ਤੇ ਕੀ ਕੁਝ ਹੁੰਦਾ ਸੀ। ਕੱਚੇ ਤਾਂ ਪੱਕੇ ਕਰਤੇ ਹੁੰਦੇ ਹੀ ਨਹੀਂ ਸੀ ਪੱਕੇ। ਪੱਕੇ ਤਾਂ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਨੇ ਕਰੇ, ਜਦੋਂ ਸਰਦਾਰ ਭਗਵੰਤ ਸਿੰਘ ਮਾਨ ਨੇ ਟੀਚਰ ਪੱਕੇ ਹੋਏ, ਬਾਕੀ ਡਿਪਾਰਟਮੈਂਟ ਦੇ ਮੁਲਾਜ਼ਮ ਪੱਕੇ ਹੋਏ, ਜਿਹੜੇ ਹੁਣ ਪੈਂਡਿੰਗ ਹੈ 10-10 ਸਾਲ ਤੋਂ ਬਾਅਦ ਉਹ ਵੀ ਪੱਕੇ ਹੋ ਜਾਣ।
ਬਿਲਕੁਲ। ਹੁਣ ਤੁਸੀਂ ਆਪਣੇ ਹਲਕੇ ਦੇ ਜਿਹੜੇ ਉੱਥੇ ਜਾਂ ਲਾਗੇ ਚਾਗੇ ਲੋਕ ਜਿਹੜਾ ਨਸ਼ਾ ਵੇਚਦੇ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ? ਕਿਉਂਕਿ ਤੁਸੀਂ ਲੋਕਾਂ ਨੂੰ ਤਾਂ ਕਹਿ ਤਾ ਕਿ ਨਾਸਾਂ ਭੰਨ ਦਿਓ, ਕੁਟਾਪਾ ਚਾੜ ਦਿਓ, ਗੋਲਡੀ ਕੰਬੋਜ ਕੀ ਕਹਿਣਗੇ ਉਹਨਾਂ ਨੂੰ?
ਮੇਰਾ ਤਾਂ ਇੱਕ ਹੀ ਮੈਸੇਜ ਹੈ ਯਾਰ, ਵੇਖੋ ਆਵਦੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਨਾ ਕਰੋ, ਨਹੀਂ ਫਿਰ ਅੱਜ ਨਹੀਂ ਕੱਲ੍ਹ ਨਹੀਂ ਤੁਹਾਡੀ ਵਾਰੀ ਤਾਂ ਆਉਣੀ ਹੈ ਕਦੇ ਨਾ ਕਦੇ, ਪਰਮਾਤਮਾ ਤਾਂ ਵੇਖਦਾ ਹੀ ਹੈ। ਨਹੀਂ ਫਿਰ ਲਿਆਈ ਲੋਈ ਨਹੀਂ ਕਰਨਾ, ਕੋਈ ਗੱਲ ਨਹੀਂ, ਘਾਟੇ ਵਾਧੇ ਜ਼ਿੰਦਗੀ ਦੇ ਨਾਲ ਚੱਲਦੇ, ਆਵਦੇ ਬੱਚਿਆਂ ਦੀ ਜ਼ਿੰਦਗੀ ਦੇ ਉੱਤੇ ਕੋਈ ਚੀਜ਼ ਨਹੀਂ।
ਤੇ ਕੰਬੋਜ ਸਾਹਿਬ, ਆਖਰੀ ਸਵਾਲ ਕਿ ਯੂਥ ਬਾਹਰ ਜਾ ਰਿਹਾ, ਕੁਝ ਕੇਸ ਵੀ ਹੋਏ ਨੇ ਕਿ ਆਪਣਾ ਸਟਾਰਟਅਪ ਸ਼ੁਰੂ ਕੀਤਾ, ਵਾਪਸੀ ਹੋਈ ਹੈ, ਕਿਉਂਕਿ ਕੈਨੇਡਾ ਦੇ ਵਿੱਚ ਆਪਾਂ ਨੂੰ ਪਤਾ ਹੈ ਹਾਲਾਤ ਇਸ ਵਕਤ ਬਹੁਤ ਬੁਰੇ ਨੇ, ਬੱਚੇ ਇੱਥੇ ਆ ਰਹੇ ਨੇ, ਤੇ ਤੁਹਾਡੇ ਉੱਥੇ ਵੀ ਹੈਗੇ ਕੋਈ ਇੱਦਾਂ ਦੇ ਕੇਸ ਕਿ ਬੱਚੇ ਵਾਪਸੀ ਕਰ ਰਹੇ ਨੇ?
ਮੈਂ ਕੱਲ੍ਹ ਮੇਰੇ ਲੱਧੂ ਵਾਲਾ ਪਿੰਡ ਹੈ ਉੱਥੇ ਉਤਾੜ, ਉੱਥੇ ਬਾਈ ਇਲੈਕਸ਼ਨ ਸਰਪੰਚ ਦਾ ਕੱਲ੍ਹ ਅਸੀਂ ਡੋਰ ਟੂ ਡੋਰ ਕਰੀ ਜਾਂਦੇ ਸੀ, ਤਾਂ ਇੱਕ ਘਰ ਗਿਆ, ਉਹ ਪਹਿਲਾਂ ਉਹ ਚੀਨੀ ਤੇ ਉਹ ਲਾਚੀ ਲੈ ਕੇ ਆਏ, ਕਹਿੰਦੇ ਲੱਡੂ ਤਾਂ ਹੈ ਨਹੀਂ, ਪਰ ਸਾਡੇ ਮੁੰਡੇ ਨੂੰ ਬਾਹਰ ਗਿਆ ਸੀ ਵਾਪਸ ਆਇਆ, ਤੀਜੀ ਨੌਕਰੀ ਮਿਲੀ ਹੈ ਇਸ ਸਰਕਾਰ 'ਚ।
ਇੱਕੋ ਘਰ ਦੇ ਵਿੱਚ?
ਇੱਕੋ ਇੱਕੋ ਬੱਚੇ ਨੂੰ ਥਰਡ ਜੌਬ ਹੈ ਉਹਦੀ, ਪਹਿਲਾਂ ਹੋਰ ਲੱਗਿਆ ਫਿਰ ਹੋਰ ਲੱਗਿਆ ਨਾ, ਉਹ ਐਜੂਕੇਸ਼ਨ ਡਿਪਾਰਟਮੈਂਟ 'ਚ ਕਲਰਕ ਹੈ ਯਾਰ। ਜਦੋਂ ਇਹੋ ਜਿਹੀ ਸ਼ੁਰੂਆਤ ਹੋਣ ਲੱਗ ਜੂਗੀ, ਇਮਾਨਦਾਰੀ ਨਾਲ ਨੌਕਰੀਆਂ ਵਿਦਆਊਟ ਸਿਫਾਰਿਸ਼, ਵਿਦਆਊਟ ਪੈਸੇ ਜੌਬਸ ਮਿਲਣ ਲੱਗ ਜਾਣਗੀਆਂ, ਕੌਣ ਜਾਂਦਾ ਬਾਹਰ ਜਾ ਕੇ ਗੁਲਾਮੀ ਕਰਨੀ ਯਾਰ? ਅਗਲਾ ਕਹਿੰਦਾ ਇੱਥੇ 20,000 ਕਮਾਏ ਚੰਗਾ, ਤੇ ਮਾਪਿਆਂ ਕੋਲ ਤਾਂ ਬੈਠੇ ਆ, ਉੱਥੇ 5 ਲੱਖ ਕਮਾ ਕੇ ਵੀ ਤਾਂ ਉਹੀ ਬਚਣਾ ਹੈ। ਇੱਥੇ 20, 25, 30 ਹਜ਼ਾਰ, 50,000 ਰੁਪਇਆ ਸਟਾਰਟਿੰਗ 20-25 ਹਜ਼ਾਰ ਗੌਰਮੈਂਟ ਜੌਬ 'ਚ ਹੈ, ਉਹ ਤੋਂ ਬਾਅਦ 70-80 ਹਜ਼ਾਰ ਅਗਲੇ ਦੀ ਜੌਬ ਪੇ ਹੋ ਜਾਂਦੀ ਹੈ। ਬਟ ਹਰ ਬੰਦਾ ਇਹ ਚਾਹੁੰਦਾ ਮੈਂ ਇਹਦੇ ਘਰੇ ਰਹਾਂ, ਕੋਈ ਨਹੀਂ ਕਹਿੰਦਾ ਮੈਂ ਬਾਹਰ ਜਾ ਕੇ ਕਿਸੇ ਦੀ ਗੁਲਾਮੀ ਕਰਾਂ। ਪਹਿਲਾਂ ਹਾਲਾਤ ਇਹੋ ਜਿਹੇ ਸੀ, ਲੋਕਾਂ ਨੂੰ ਕਹਿੰਦੇ ਸੀ ਬਾਹਰ ਜਾਓ, ਇੱਥੇ ਕੀ ਕੁਛ ਕਬਜ਼ੇ, ਕੀ ਕੁਛ ਨਹੀਂ ਹੋਇਆ, ਨਸ਼ਾ ਕਰਨਾ।
ਕਿ ਇੱਥੇ ਤਾਂ ਇਹੀ ਸੀਗਾ ਕਿ ਨਸ਼ਾ ਹੀ ਕਰਨਾ ਇੱਥੇ ਬਹਿ ਕੇ, ਤਾਂ ਜੇ ਨਸ਼ੇ 'ਚ ਹੀ ਵੜ ਜਾਓ ਮੁੰਡਾ ਬਾਹਰ ਭੇਜ ਦਿਓ।
ਇਸ ਕਰਕੇ ਹੁਣ ਬਹੁਤ ਸਿਸਟਮ ਬਦਲ ਗਿਆ, ਲੋਕ ਵੀ ਲੱਗੇ, ਸਕੂਲਾਂ 'ਚ ਵੀ ਬਹੁਤ ਮਾਹੌਲ ਬਦਲ ਗਿਆ, ਐਜੂਕੇਸ਼ਨ ਵੀ ਬਹੁਤ ਪਹਿਲੇ ਨਾਲੋਂ ਬਹੁਤ ਕੁਝ ਫਰਕ ਪਿਆ ਐਜੂਕੇਸ਼ਨ ਡਿਪਾਰਟਮੈਂਟ 'ਚ। ਔਰ ਸਭ ਤੋਂ ਵੱਧ ਤਾਂ ਮੈਂ ਧੰਨਵਾਦੀ ਹਾਂ ਜਿਹੜਾ ਬੱਚਿਆਂ ਦੀ ਐਜੂਕੇਸ਼ਨ 'ਚ ਫਰਕ ਪਾਇਆ ਪੰਜਾਬ ਸਰਕਾਰ ਨੇ, ਕਿਉਂਕਿ ਦੋ ਹੀ ਸਭ ਤੋਂ ਵੱਡੇ, ਇੱਕ ਐਜੂਕੇਸ਼ਨ ਸੀ ਔਰ ਇੱਕ ਸੈਕਿੰਡ ਹੈਲਥ ਸੀ, ਥਰਡ ਸਾਡਾ ਨਹਿਰੀ ਪਾਣੀ ਸੀ।
ਹੈਲਥ ਤੋਂ।
ਮੈਂ ਤਾਂ ਟੇਲਾਂ ਤੋਂ ਆਉਣਾ, ਜਿੱਥੇ ਪਾਣੀ ਕਦੇ ਵੇਖਿਆ ਵੀ ਨਹੀਂ ਹੁੰਦਾ ਸੀ ਨਹਿਰੀ, 40-40 ਸਾਲ ਬਾਅਦ ਟੇਲਾਂ 'ਤੇ ਪਾਣੀ ਆਇਆ। ਕਈ ਨਹਿਰਾਂ ਤਾਂ ਬਣੀਆਂ ਸਾਡੇ 65 ਸਾਲ ਬਾਅਦ, ਇਹੋ ਜਿਹਾ ਹਾਲਾਤ ਸੀ ਜਿਹੜੇ ਹਲਕੇ 'ਚ। ਹੁਣ ਆਮ ਆਦਮੀ ਕਲੀਨਿਕ ਖੁੱਲ੍ਹਣ ਲੱਗੇ ਔਰ ਮੇਰੇ ਜਲਾਲਾਬਾਦ ਸ਼ਹਿਰ 'ਚ ਚਾਰ ਆਮ ਆਦਮੀ ਕਲੀਨਿਕ ਬਣਾਏ ਨਵੇਂ ਅਸੀਂ, ਹੁਣ ਅਸੀਂ ਆਰਗੇਨਾਈਜ਼ ਕਰਾਂਗੇ। ਸੋ ਇਹ ਮੈਸੇਜ ਹੈ ਮੇਰਾ ਸਾਰਿਆਂ ਨੂੰ, ਨਸ਼ੇ ਤੋਂ ਬਚਣਾ ਚਾਹੀਦਾ ਹੈ ਔਰ ਕਿਰਪਾ ਕਰਕੇ ਜਲਾਲਾਬਾਦ ਦਾ ਧਿਆਨ ਕਰੋ, ਨਹੀਂ ਹਾਲਾਤ ਤੁਹਾਡੇ ਵੀ ਉਹ ਹੋਣਗੇ ਜਿਹੜੇ ਤੁਸੀਂ ਬੱਚਿਆਂ ਦੇ ਕਰੀ।
ਬਿਲਕੁਲ, ਧੰਨਵਾਦ ਕੰਬੋਜ ਸਾਹਿਬ। ਤੇ ਇਹ ਸੀਗੇ ਗੋਲਡੀ ਕੰਬੋਜ। ਵੀਡੀਓ ਤੋਂ ਅਸੀਂ ਸ਼ੁਰੂ ਕੀਤੀ ਸੀਗੀ, ਜਿਹੜੀ ਵੀਡੀਓ ਸੀਗੀ ਕਿ ਐਸਐਸਪੀ ਨਾਲ ਵੀ ਲੜਨਾ ਪਿਆ, ਲੜੂੰਗਾ, ਨਾਸਾਂ ਭੰਨ ਦਾਂਗੇ, ਕੁਟਾਪਾ ਚਾੜਾਂਗੇ ਨਸ਼ੇੜੀਆਂ ਤੇ। ਹੁਣ ਵੀ ਉਹਨਾਂ ਨੇ ਵੀਡੀਓ ਦੇ ਐਂਡ 'ਚ ਇਹੀ ਕਿਹਾ ਕਿ ਸੁਧਰ ਜੋ, ਨਹੀਂ ਤਾਂ ਤੁਹਾਡਾ ਵੀ ਉਹੀ ਹਾਲ ਕਰਾਂਗੇ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।